ਉਹ ਵੀ ਸਮਾਂ ਦੇਖਿਆ ਸੀ ਜਦੋਂ ਪੱਗ ਵਾਲਾ ਇੱਕ ਕਿਰਦਾਰ ਜਦੋਂ ਫਿਲਮਾਂ 'ਚ ਆਉਂਦਾ, ਜਾਂ ਤਾਂ ਡਰਾਈਵਰ ਦੇ ਤੌਰ ਤੇ ਜਾਂ ਮਜ਼ਾਕੀਆ ਦੇ ਤੌਰ ਤੇ ਜਾਂ ਮੈਂ ਵੱਡੀ ਗੱਲ ਨਾ ਕਰਾਂ ਇੱਕ ਸ਼ਰਾਬੀ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਸੀ। ਸਰੂਪ ਬਹੁਤ ਦਿਖਾ ਦਿੱਤਾ, ਪੱਗ ਬਹੁਤ ਦਿਖਾ ਦਿੱਤੀ, ਪਰੰਤੂ ਸਰੂਪ ਦੇ ਪਿੱਛੇ ਜਿਹੜਾ ਕਿਰਦਾਰ, ਫਿਲਾਸਫੀ ਗੁਰੂ ਨਾਨਕ ਪਾਤਸ਼ਾਹ ਦੀ, ਕੋਈ ਇਹੋ ਜਿਹਾ ਸਮਾਂ ਆਵੇਗਾ ਕਿਰਦਾਰ ਦੇ ਰੂਪ 'ਚ ਵੀ ਆਵੇਗਾ? ਅੱਜ ਮੈਂ ਤੁਹਾਡੇ ਰੂਬਰੂ ਕਰਨ ਜਾ ਰਿਹਾ, ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹਨ। ਲੰਬੇ ਸਮੇਂ ਤੋਂ ਤੁਸੀਂ ਇਹਨਾਂ ਨੂੰ ਪੰਜਾਬੀ ਸਕਰੀਨ ਤੇ, ਮੂਵੀਜ਼ ਦੇ ਵਿੱਚ, ਵੈਬ ਸੀਰੀਜ਼ ਦੇ ਵਿੱਚ ਤੋਂ ਇਲਾਵਾ ਥੀਏਟਰ ਜੋ ਪਲੇ ਕੀਤੇ ਜਾਂਦੇ ਨੇ ਉਹਨਾਂ ਵਿੱਚ ਵੀ ਬੜੀ ਅਹਿਮ ਭੂਮਿਕਾ ਨਿਭਾਉਂਦੇ ਨੇ। ਸਿੱਖ ਕਿਰਦਾਰਾਂ ਦਾ ਜਿਹੜਾ ਗੱਲ ਕੀਤੀ ਜਾਵੇ, ਸਿੱਖ ਕਿਰਦਾਰਾਂ ਨੂੰ ਬੜੇ ਸੋਹਣੇ ਢੰਗ ਦੇ ਨਾਲ ਪੂਰਨ ਮਰਿਆਦਾ ਵਿੱਚ ਰਹਿ ਕੇ ਜਦੋਂ ਪੰਜਾਬੀ ਆਰਟਿਸਟ ਦੇ ਰੂਪ ਦੇ ਵਿੱਚ ਵਿਚਰਦੇ ਨੇ ਸਾਡੇ ਅਤੀ ਸਤਿਕਾਰਯੋਗ ਸਰਦਾਰ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਪਿਆਰ ਦੇ ਨਾਲ ਭਾਜੀ ਕਹਿ ਕੇ ਪੁਕਾਰਿਆ ਜਾਂਦਾ ਹੈ। ਤੁਹਾਡਾ ਸਵਾਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਗੱਲ ਪੁੱਛਣਾ ਚਾਹਾਂਗਾ, ਅਕਸਰ ਅੱਜ ਦੇ ਦੌਰ ਦੀ ਜੇਕਰ ਗੱਲ ਕੀਤੀ ਜਾਵੇ, ਦੁਬਾਰਾ ਉਹ ਦੌਰ ਵਾਪਸ ਆ ਰਿਹਾ ਪੰਜਾਬੀ ਸਿਨੇਮੇ ਦਾ, ਖਾਸ ਕਰਕੇ ਸਿਨੇਮੇ ਦੇ ਵਿੱਚ ਸਿੱਖ ਜਗਤ ਨਾਲ ਜੁੜੀਆਂ, ਇਤਿਹਾਸ ਨਾਲ ਜੁੜੀਆਂ ਮੂਵੀਜ਼ ਨੂੰ ਦੁਬਾਰਾ ਫਿਰ ਪਰਦੇ ਤੋਂ ਉਤਾਰਿਆ ਜਾ ਰਿਹਾ ਹੈ। ਤੁਹਾਡੇ ਜ਼ਿਹਨ 'ਚ ਖਿਆਲ ਨਹੀਂ ਆਇਆ ਜਿਹੜਾ ਇਤਿਹਾਸ ਉਸ ਸਮੇਂ ਸਿਰਜਿਆ ਗਿਆ, ਸਾਨੂੰ ਉਸੇ ਇਤਿਹਾਸ ਦਾ ਇੱਕ ਸਮੇਂ ਦਾ ਹਾਣੀ ਬਣਨ ਵਾਸਤੇ ਪਬਲਿਕ ਸਾਹਮਣੇ ਜਾਣਾ ਪੈਂਦਾ, ਸੰਗਤ ਕਿਵੇਂ ਇਸ ਦਾ ਐਕਸੈਪਟ ਕਰੇਗੀ?
ਭਾਜੀ, ਗੱਲ ਇਹ ਹੈ ਕਿ ਜਦੋਂ ਅਸੀਂ ਗੱਲ ਕਰਦੇ ਹਾਂ ਇਤਿਹਾਸਿਕ ਫਿਲਮਾਂ ਦੀ, ਇਤਿਹਾਸਿਕ ਫਿਲਮਾਂ ਦਾ ਮਤਲਬ ਹੈ ਕਿ ਇਤਿਹਾਸਿਕ ਕਿਰਦਾਰਾਂ ਨੂੰ ਨਿਭਾਉਣਾ।
ਨਿਭਾਉਣਾ।
ਤੇ ਮੈਨੂੰ ਦੱਸਦੇ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਇਤਿਹਾਸਿਕ ਕਿਰਦਾਰ ਨੂੰ ਨਿਭਾਉਣ ਦਾ ਮੌਕਾ ਮਿਲਦਾ, ਇਸ ਤੋਂ ਸ਼ਾਇਦ ਖੁਸ਼ੀ ਵਾਲੀ ਗੱਲ ਹੋ ਹੀ ਨਹੀਂ ਸਕਦੀ। ਜੇ ਮੈਨੂੰ ਕਿਹਾ ਜਾਵੇ ਵੀ ਤੂੰ ਕਿਸੇ ਇੱਦਾਂ ਦੇ ਸਿੱਖ ਕਰੈਕਟਰ ਨੂੰ ਨਿਭਾਉਣਾ ਹੈ ਕਿ ਜਿਨ੍ਹਾਂ ਦੇ ਪਿੱਛੇ ਬਹੁਤ ਵੱਡਾ ਇਤਿਹਾਸ ਜੁੜਿਆ ਹੋਇਆ, ਤੇ ਤੁਸੀਂ ਅੰਦਾਜ਼ਾ ਲਗਾਓ ਕਿ ਉਹ ਖੁਸ਼ੀ ਜਿਹੜੀ ਹੈ ਮੇਰੇ ਤੋਂ ਮੈਂ ਕਰ ਨਹੀਂ ਸਕਦਾ।
ਸ਼ਬਦਾਂ 'ਚ ਨਾ ਬਿਆਨ ਕੀਤੀ ਜਾ ਸਕਦੀ।
ਸ਼ਾਇਦ ਮੈਂ ਇਸੇ ਕਰਕੇ ਆਪਣੇ ਸ਼ਬਦਾਂ ਤੋਂ ਥਿੜਕਦਾ ਵੀ ਪਿਆ, ਕਿਉਂਕਿ ਉਹ ਖੁਸ਼ੀ ਨੂੰ ਵਿਅਕਤ ਨਹੀਂ ਕੀਤਾ ਜਾ ਸਕਦਾ।
ਉਹ ਵੀ ਸਮਾਂ ਸੀ ਜਦੋਂ ਪਿਛਲੇ ਕਾਫੀ ਲੰਬਾ ਸਮਾਂ ਪਹਿਲਾਂ ਸਿੱਖ ਇਤਿਹਾਸ ਨਾਲ ਸੰਬੰਧਿਤ ਮੂਵੀਜ਼ ਬਣਾਈਆਂ ਜਾਂਦੀਆਂ ਸੀ, ਨਾਨਕ ਨਾਮ ਜਹਾਜ਼ ਹੈ ਜਾਂ ਉਹ ਚਾਦਰ ਬਾਬੇ ਨਾਨਕ ਦਾ। ਉਦੋਂ ਬਕਾਇਦਾ ਸਿੱਖੀ ਸਰੂਪ ਤਿਆਰ ਕੀਤਾ ਜਾਂਦਾ ਸੀ, ਨਕਲੀ ਦੀਆਂ ਦਾੜੀਆਂ ਲਗਾਈਆਂ ਜਾਂਦੀਆਂ ਸੀ, ਕਹਿਣ ਤੋਂ ਬਾਅਦ ਵੀ ਗੈਟਅਪ ਦਿਖਾਈ ਜਾਂਦੀ ਸੀ। ਮੌਜੂਦਾ ਸਮੇਂ ਗੱਲ ਕੀਤੀ, ਅੱਜ ਤੁਹਾਡੇ ਵਰਗੇ ਆਰਟਿਸਟ ਬਥੇਰੇ ਨੇ ਜਿਹੜੇ ਸਾਬਰ ਸੂਰਤ ਰਹਿ ਕੇ ਮੰਚ ਤੇ ਸੇਵਾ ਨਿਭਾ ਰਹੇ ਨੇ। ਜਦੋਂ ਨੌਜਵਾਨਾਂ ਵੱਲ ਵੇਖਦੇ ਆ ਫਿਰ ਉਂਗਲ ਉਠਾਈ ਜਾਂਦੀ ਹੈ, ਸਾਨੂੰ ਮੌਕਾ ਨਹੀਂ ਮਿਲ ਰਿਹਾ, ਇਹਨਾਂ ਨੇ ਆਹ ਕੀਤਾ, ਇਹਨਾਂ ਨੇ ਆਹ ਕੀਤਾ, ਮਰਿਆਦਾ ਦੀ ਗੱਲ ਕੀਤੀ ਜਾਂਦੀ ਹੈ। ਉਸ ਨਜ਼ਰੀਏ ਨਾਲ ਤੁਸੀਂ ਕਿਵੇਂ ਵੇਖਦੇ ਹੋ?
ਮਰਿਆਦਾ ਦੀ ਜਦੋਂ ਗੱਲ ਕਰਦੇ ਹਾਂ, ਸਿੱਖੀ ਸਰੂਪ ਦੀ ਮਰਿਆਦਾ, ਫਿਲਮਾਂ ਦੇ ਵਿੱਚ ਤਾਂ ਮਰਿਆਦਾ ਸ਼ੁਰੂ ਤੋਂ ਚੱਲਦੀ ਆ ਰਹੀ ਹੈ।
ਜੇ ਮਰਿਆਦਾ ਦੇ ਵਿੱਚ ਮੈਂ ਹੈਗਾ, ਮੇਰੇ ਲਈ ਰੋਲ ਵੀ ਹੈਗਾ, ਕਿਉਂਕਿ ਮੈਂ ਆਪਣੇ ਆਪ ਨੂੰ ਉਸ ਦੇ ਅਨੁਕੂਲ ਪਾਉਣਾ। ਜੇ ਮੈਂ ਉਹ ਕਿਰਦਾਰ ਨੂੰ ਨਿਭਾ ਸਕਦਾ, ਮੇਰੇ ਅੰਦਰ ਉਹ ਕਾਬਲੀਅਤ ਹੈਗੀ ਕਿ ਮੈਂ ਉਹ ਨਿਭਾ ਸਕਦਾ, ਤੇ ਮੈਨੂੰ ਮੇਰੇ ਇਸ ਰੂਪ ਦੇ ਵਿੱਚ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ। ਜੇ ਮੇਰੇ ਜਿੰਨੇ ਕੁ ਮੈਂ ਗਾਣੇ, ਜਿਹੜੇ ਪੰਜਾਬੀ ਗਾਣੇ ਵੀਡੀਓ ਐਲਬਮਸ ਦੇ ਵਿੱਚ ਮੈਂ ਜਿਨ੍ਹਾਂ ਦੇ ਵਿੱਚ ਉਹ ਕਿਰਦਾਰ ਨਿਭਾਏ ਨੇ, ਜਦੋਂ ਤੁਸੀਂ ਉਹਨਾਂ ਨੂੰ ਦੇਖਦੇ ਹੋ ਤੇ ਤੁਹਾਨੂੰ ਲੱਗਦਾ ਵੀ ਯੈਸ, ਇਹ ਉਹਦੇ ਵਾਸਤੇ ਹੀ ਬਣਿਆ ਹੋਇਆ, ਉਹ ਕਿਰਦਾਰ ਮੇਰੇ ਵਾਸਤੇ ਲਿਖਿਆ ਗਿਆ। ਤੇ ਜੇ ਮੇਰੇ ਵਾਸਤੇ ਲਿਖਿਆ ਜਾ ਸਕਦਾ, ਇਹਦਾ ਮਤਲਬ ਇਹ ਹੈ ਕਿ ਮੈਂ ਸਿੱਖੀ ਸਰੂਪ 'ਚ ਹੈਗਾ ਤੇ ਮੇਰੇ ਸਰੂਪ ਨੂੰ ਨਮਸਕਾਰ ਹੈ, ਸਲੂਟ ਹੈ, ਅਸੈਪਟੈਂਸ ਹੈ ਨਾ।
ਤੁਸੀਂ ਆਪਣੇ ਤੇ ਗੱਲ ਢੁਕਾ ਕੇ ਕਹਿ ਰਹੇ ਹੋ, ਉਹ ਵੀ ਸਮਾਂ ਦੇਖਿਆ ਸੀ ਜਦੋਂ ਪੱਗ ਵਾਲਾ ਇੱਕ ਕਿਰਦਾਰ ਜਦੋਂ ਫਿਲਮਾਂ 'ਚ ਆਉਂਦਾ, ਜਾਂ ਤਾਂ ਡਰਾਈਵਰ ਦੇ ਤੌਰ ਤੇ ਜਾਂ ਮਜ਼ਾਕੀਆ ਦੇ ਤੌਰ ਤੇ ਜਾਂ ਚੁਟਕਲਿਆਂ ਦੇ ਰਾਹੀਂ ਜਾਂ ਮੈਂ ਵੱਡੀ ਗੱਲ ਨਾ ਕਰਾਂ ਇੱਕ ਸ਼ਰਾਬੀ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਸੀ। ਅੱਜ ਉਹ ਸਭ ਕੁਝ ਚੇਂਜ ਹੋ ਚੁੱਕਾ ਹੈ।
ਮੈਂ ਤੁਹਾਡੀ ਗੱਲ ਨੂੰ ਸਹਿਮਤ ਵੀ ਹਾਂ ਤੇ ਤੁਹਾਡੀ ਗੱਲ ਨੂੰ ਵੱਡੀ ਕਰਦਾ। ਇੱਕ ਕਾਫੀ ਦੇਰ ਪਹਿਲੇ ਇੱਕ ਨਾਮਵਾਰ ਅਖਬਾਰ ਦੇ ਵਿੱਚ ਇੱਕ ਲੇਖ ਛਪਿਆ ਸੀ। ਉਸ ਲੇਖ ਦੇ ਵਿੱਚ ਦਾਸ ਦਾ ਜ਼ਿਕਰ ਆਇਆ ਸੀ ਵੀ ਉਹ ਜਿਹੜੀ ਮਜ਼ਾਹੀਆ ਕਰੈਕਟਰ ਦੀ ਜਿਹੜੀ ਸਾਡੇ ਦਿਮਾਗ ਦੇ ਵਿੱਚ ਇੱਕ ਪਿਕਚਰ ਬਣੀ ਸੀ, ਉਹਨਾਂ ਨੂੰ ਤੋੜਨ ਦੇ ਵਿੱਚ ਇੱਕ ਨਾਮ ਅੰਮ੍ਰਿਤਪਾਲ ਸਿੰਘ ਦਾ ਵੀ ਆਉਂਦਾ ਹੈ। ਮੈਂ ਮੁਬਾਰਕ ਦਿੰਦਾ, ਅੱਜ ਸਾਡੇ ਵਿੱਚ ਨਹੀਂ ਨੇ ਜਸਪਾਲ ਭੱਟੀ ਜੀ।
ਬਿਲਕੁਲ,
ਹਾਲਾਂਕਿ ਉਹਨਾਂ ਨੇ ਸਿੱਖ ਕਿਰਦਾਰ ਨਿਭਾਇਆ, ਮਜ਼ਾਹੀਆ ਸੀਗੇ, ਪਰ ਲੇਕਿਨ ਉਹ ਸਿੱਖਾਂ ਦੇ ਉੱਤੇ ਮਜ਼ਾਹੀਆ ਨਹੀਂ ਸੀ।
ਕੀ ਬਾਤ ਹੈ, ਬਹੁਤ ਖੂਬ। ਮਜ਼ਾਹੀਆ ਸੀ ਪਰ ਸਿੱਖਾਂ ਦੇ ਉੱਪਰ ਮਜ਼ਾਹੀਆ ਨਹੀਂ ਸੀ,
ਸਿੱਖਾਂ ਤੇ ਮਜ਼ਾਹੀਆ ਨਹੀਂ ਸੀ, ਉਹ ਸਿੱਖਾਂ ਦੇ ਉੱਤੇ ਕਰੈਕਟਰ ਦੇ ਉੱਤੇ ਚੁਟਕਲੇ ਨਹੀਂ ਸੁਣਾਉਂਦੇ ਸੀ। ਜਦੋਂ ਉਹ ਸਕਰੀਨ ਤੇ ਆਉਂਦੇ ਸੀ, ਇਸ ਕਰਕੇ ਹਾਸਾ ਨਹੀਂ ਪੈਂਦਾ ਸੀ ਵੀ ਉਹਨਾਂ ਨੇ ਸਿਰ ਤੇ ਪੱਗ ਬੰਨ੍ਹੀ ਹੈ, ਇਸ ਕਰਕੇ ਹਾਸਾ ਪੈਂਦਾ ਸੀ ਕਿਉਂਕਿ ਰੰਗ 'ਚ ਭੰਗ ਸੁਣਾਉਂਦੇ ਸੀ, ਉਲਟਾ ਪੁਲਟਾ ਸੁਣਾਉਂਦੇ ਸੀ। ਉਹਨਾਂ ਦੀ ਗੱਲਬਾਤ ਦੇ ਵਿੱਚ ਇੱਕ ਦਮ ਹੁੰਦਾ ਸੀ। ਤੇ ਇਹ ਫਿਰ ਅੱਗੇ ਦਾਸ ਨੂੰ ਮੌਕਾ ਮਿਲਿਆ, ਮੇਰੇ ਵਰਗੇ ਹੋਰ ਅਸੀਂ 3-4 ਇੱਦਾਂ ਦੇ ਕਰੈਕਟਰਸ ਹੈਗੇ ਆ ਜਿਨ੍ਹਾਂ ਦੇ ਨਾਮ ਅੱਜ ਲਿਸਟ ਦੇ ਵਿੱਚ ਹੈਗੇ ਨੇ, ਵੀ ਜਿਨ੍ਹਾਂ ਨੇ ਉਸ ਮਿੱਥ ਨੂੰ ਤੋੜਿਆ ਵੀ ਜਿਹੜਾ ਸਿੱਖ ਹੈ, ਸਿੱਖ ਕਿਰਦਾਰ ਮਜ਼ਾਹੀਆ ਪਾਤਰ ਨਹੀਂ ਹੈ
ਇੱਕ ਰਿਸਪੈਕਟਫੁਲ ਕਿਰਦਾਰ ਦਿੱਤਾ ਗਿਆ ਸਰੂਪ ਵੇਖ ਕੇ।
ਜੀ। ਮੈਂ ਨਾ ਮੈਨੂੰ ਦੱਸਦੇ ਬੜੀ ਖੁਸ਼ੀ ਹੁੰਦੀ ਆ ਕਿ ਮੈਂ ਇਸੀ ਸਰੂਪ ਦੇ ਅੰਦਰ ਹਾਲੀਵੁੱਡ ਦੀ ਫਿਲਮ ਦੇ ਵਿੱਚ ਮੈਂ ਕੰਮ ਕਰ ਬੈਠਾ, ਤੇ ਜੇ ਮੈਂ ਇਸ ਸਰੂਪ 'ਚ ਸੀਗਾ ਤੇ ਮੈਂ ਮਾਣ ਕਰਦਾ ਕਿ ਮੈਨੂੰ ਕਰੈਕਟਰ ਵੀ ਤਾਂ ਮਿਲਿਆ।
ਬਹੁਤ ਖੂਬ, ਬਿਲਕੁਲ
ਮੈਂ ਤਾਮਿਲ ਫਿਲਮ ਦੇ ਵਿੱਚ ਵੀ ਕੰਮ ਕੀਤਾ ਤੇ ਸਿਰਫ ਇਸ ਸਰੂਪ ਕਰਕੇ ਕੰਮ ਕੀਤਾ। ਮੈਨੂੰ ਅੱਜ ਵੀ ਯਾਦ ਹੈ ਕਿ ਇਹ ਗੱਲ ਹੋਣੀ ਹੈ 95-96 ਦੇ ਆਸ-ਪਾਸ ਦੀ। ਇੱਕ ਬਹੁਤ ਵੱਡੇ ਆਰਟਿਸਟ ਨੇ ਸਾਡੇ ਫਿਲਮ ਇੰਡਸਟਰੀ 'ਚ, ਅੱਜ ਵੀ ਹੈਗੇ ਨੇ, ਮੈਂ ਉਹਨਾਂ ਦਾ ਨਾਮ ਨਹੀਂ ਲਵਾਂਗਾ। ਮੈਨੂੰ ਕਿਸੇ ਫਿਲਮ ਦੇ ਵਿੱਚ ਅਸੀਂ ਇਕੱਠੇ ਸੀਗੇ ਤੇ ਉਹਨਾਂ ਨੇ ਮੈਨੂੰ ਦੇਖ ਕੇ ਕਿਹਾ, ਕਹਿੰਦੇ ਯਾਰ ਤੂੰ ਵਧੀਆ ਐਕਟਰ ਹੈ, ਤੂੰ ਬੰਬੇ ਕਿਉਂ ਨਹੀਂ ਚਲਾ ਜਾਂਦਾ? ਮੈਂ ਕਹਿੰਦਾ ਜੀ ਮੈਂ ਬੰਬੇ ਨਹੀਂ ਜਾਣਾ। ਕਹਿੰਦੇ ਕੀ ਗੱਲ? ਮੈਂ ਕਿਹਾ ਜੀ ਜੇ ਮੈਂ ਬੰਬੇ ਜਾਂਦਾ ਮੈਨੂੰ ਆਪਣਾ ਸਿਰ ਕਤਲ ਕਰਾਉਣਾ ਪੈਂਦਾ। ਮਾਫੀ ਚਾਹ ਰਿਹਾ, ਮੇਰੇ ਵਰਡਸ ਇੱਦਾਂ ਦੇ ਨੇ ਵੀ ਮੈਨੂੰ ਆਪਣਾ ਸਿਰ ਕਤਲ ਕਰਾਉਣਾ ਪੈਂਦਾ, ਯਾਨੀ ਕਿ ਮੈਨੂੰ ਕੇਸ ਕਤਲ ਕਰਾਉਣੇ ਪੈਣਗੇ, ਪੱਗ ਉਤਾਰਨੀ ਪਏਗੀ, ਜਿਹੜਾ ਕਿ ਮੈਨੂੰ ਸ਼ਾਇਦ ਮਨਜ਼ੂਰ ਨਹੀਂ।
ਬਿਲਕੁਲ।
ਕਿਉਂਕਿ ਮੈਨੂੰ ਇਸ ਕਰਕੇ ਮਨਜ਼ੂਰ ਨਹੀਂ ਕਿਉਂਕਿ ਮੇਰੇ ਪੇਰੈਂਟਸ ਨੂੰ ਮਨਜ਼ੂਰ ਨਹੀਂ।
ਮੇਰੇ ਪੇਰੈਂਟਸ ਦਾ ਮੇਰੇ ਸਰੂਪ ਦੇ ਵਿੱਚ ਬਹੁਤ ਵੱਡਾ ਹੱਥ, ਤੇ ਮੈਂ ਅੱਜ ਵੀ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਉਹਨਾਂ ਨੇ ਇਸ ਵਾਲੇ ਪਾਸੇ ਪ੍ਰੇਰਿਆ, ਚਾਹੇ ਧਮਕਾ ਕੇ ਪ੍ਰੇਰਿਆ, ਜਿੱਦਾਂ ਮਰਜ਼ੀ ਸੀ। ਮੈਂ ਅੱਜ ਉਸ ਪਿਆਰ ਕਰਦਾ ਇਸ ਰੂਪ ਨੂੰ, ਕਿਉਂਕਿ ਇਸੀ ਸਰੂਪ ਕਰਕੇ ਰੋਟੀ ਖਾਂਦਾ।
ਜੀ।
ਜੇ ਮੈਂ ਅੱਜ ਮੇਰੇ ਸਰੀਰ ਦੇ ਉੱਤੇ ਐਡਾ ਸੋਹਣਾ ਦਾੜਾ ਹੈ, ਇੰਨੀ ਸੋਹਣੀ ਮੈਂ ਪੱਗ ਬੰਨ੍ਹਦਾ, ਤੇ ਇਸੇ ਕਰਕੇ ਮੈਨੂੰ ਰੋਟੀ ਮਿਲਦੀ ਆ।
ਤੁਸੀਂ ਤੇ ਪੇਰੈਂਟਸ, ਥੋੜ੍ਹਾ ਮੈਂ ਰੋਕਣਾ ਚਾਹਾਂਗਾ, ਤੁਸੀਂ ਤੇ ਪੇਰੈਂਟਸ ਦੀ ਗੱਲ ਕੀਤੀ ਹੈ, ਹਾਲਾਂਕਿ ਮੈਂ ਆਉਣਾ ਸੀ ਉਸ ਸਮੇਂ ਦੇ ਵੱਲ। ਅਕਸਰ ਜਦੋਂ ਘਰ ਵਿੱਚ ਬੱਚਾ ਪੈਦਾ ਹੁੰਦਾ, ਇੱਕ ਪੇਰੈਂਟਸ ਦੀ ਆਸ ਹੁੰਦੀ ਹੈ ਵੱਡਾ ਹੋ ਕੇ ਡਾਕਟਰ ਬਣੇਗਾ, ਇੰਜੀਨੀਅਰ ਬਣੇਗਾ। ਬਹੁਤ ਘੱਟ ਪੇਰੈਂਟਸ ਨੇ ਜਿਨ੍ਹਾਂ ਨੇ ਆਖਿਆ ਹੋਵੇ ਕਿ ਸਾਡਾ ਬੱਚਾ ਵੱਡਾ ਹੋ ਕੇ ਐਕਟਰ ਬਣੇਗਾ। ਮੈਂ ਚਾਹਾਂਗਾ ਥੋੜ੍ਹਾ ਜਿਹਾ ਬਚਪਨ ਦਾ ਮਾਹੌਲ, ਕਦੀ ਸੋਚਿਆ ਜ਼ਿਹਨ 'ਚ ਪੇਰੈਂਟਸ ਨੇ ਜਾਂ ਤੁਹਾਡੇ ਜ਼ਿਹਨ 'ਚ ਕਦੀ ਖਿਆਲ ਆਇਆ ਮੈਂ ਇਸ ਲਾਈਨ ਨੂੰ ਹਟ ਕੇ ਆਹ ਲਾਈਨ ਚੂਜ਼ ਕਰਾਂਗਾ?
ਮੈਂ ਨਾ ਤੁਹਾਨੂੰ ਇੱਕ ਗੱਲ, ਛੋਟੀ ਜਿਹੀ ਗੱਲ ਹੈ, ਮੈਂ ਤੁਹਾਨੂੰ ਬਿਆਨ ਜ਼ਰੂਰ ਕਰਨੀ ਚਾਹਾਂਗਾ। ਗੱਲ ਇਹ ਹੁੰਦੀ ਹੈ ਕਿ ਜਦੋਂ ਪੇਰੈਂਟਸ ਨੂੰ ਆਪਣੇ ਬੱਚਿਆਂ ਦੇ ਉੱਤੇ ਨਾਜ਼ ਹੁੰਦਾ, ਬੱਚਾ ਕੁਝ ਵੀ ਕਰਦਾ, ਬੱਚਿਆਂ ਦੀ ਹਰ ਹਰਕਤ 'ਤੇ ਪੇਰੈਂਟਸ ਨਾਜ਼ ਕਰਦੇ ਨੇ, ਪਰ ਲੇਕਿਨ ਜਦੋਂ ਬੱਚਾ ਗਲਤੀ ਕਰਦਾ, ਪੇਰੈਂਟਸ ਦਾ ਫਰਜ਼ ਹੁੰਦਾ ਕਿ ਉਹਨੂੰ ਸਿੱਧੇ ਰਾਹ ਪਾਉਣਾ।
ਬਿਲਕੁਲ।
ਮੈਂ ਜਦੋਂ ਥੀਏਟਰ ਸ਼ੁਰੂ ਕੀਤਾ ਸੀ, ਗੱਲ ਹੋਣੀ 1977 ਦੀ ਜਾਂ 78 ਦੇ ਆਸ-ਪਾਸ ਹੋਣੀ ਹੈ, ਜਦੋਂ ਮੈਂ ਪਹਿਲੀ ਵਾਰੀ ਥੀਏਟਰ ਕੀਤਾ, ਮੇਰੇ ਪੇਰੈਂਟਸ ਨੇ ਮੈਨੂੰ ਸਪੋਰਟ ਕੀਤਾ। ਮੇਰੇ ਪੂਰੇ ਪਰਿਵਾਰ ਦੇ ਵਿੱਚ ਮੇਰਾ ਪਿਛੋਕੜ ਇੱਦਾਂ ਦਾ ਕਿ ਉਹ ਸਿੱਖੀ ਸਰੂਪ ਦੇ ਨਾਲ ਜੁੜਿਆ ਹੋਇਆ ਪਿਛੋਕੜ। ਮੇਰੇ ਜੇ ਨਾਨਕੇ ਚਾਹੇ ਮੇਰੇ ਦਾਦਕੇ, ਅਗਰ ਅਸੀਂ ਨਿਗਾਹ ਮਾਰਦੇ ਹਾਂ ਤੇ ਸਿੱਖ ਕਲੈਰਗੀ ਦੇ ਵਿੱਚ ਅੱਛੇ ਨਾਮ ਨੇ, ਪਰ ਲੇਕਿਨ ਥੀਏਟਰ ਇੰਡਸਟਰੀ ਕੋਈ ਵੀ ਨਹੀਂ।
ਇਸ ਪਾਸੇ ਕੋਈ ਨਹੀਂ।
ਮੈਂ ਪਹਿਲਾ ਜੀ ਹਾਂ ਜਿਹੜਾ ਇਸ ਪਾਸੇ ਆਇਆ, ਤੇ ਮੈਨੂੰ ਅੱਜ ਵੀ ਦੱਸਦੇ ਮਾਣ ਹੁੰਦਾ ਕਿ ਜਦੋਂ ਮੈਂ ਪਹਿਲੀ ਵਾਰੀ ਥੀਏਟਰ ਕੀਤਾ, ਮੇਰੀ ਮਾਂ ਨੇ, ਮੇਰੇ ਮਾਮਾ ਜੀ ਜੋ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੇ ਰਿਪਿਊਟਡ ਬਿਊਰੋਕਰੈਟ ਸੀ, ਉਹ ਜਦੋਂ ਘਰ ਆਏ ਤੇ ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ ਅੱਗੋਂ ਮਜ਼ਾਹੀਆ ਕਿਹਾ ਵੀ ਤੇਰਾ ਬੱਚਾ ਹੁਣ ਕੰਜਰਾਂ ਵਾਲੇ ਕੰਮ ਕਰੇਗਾ। ਉਹਨੇ ਦਿਲ ਤੋੜਿਆ, ਪਰ ਲੇਕਿਨ ਪੇਰੈਂਟਸ ਨੇ ਫਿਰ ਸਪੋਰਟ ਕੀਤੀ, ਥੀਏਟਰ ਕੀਤਾ।
ਉਦੋਂ
ਈਵਨ ਮੈਂ ਰਾਮਲੀਲਾ ਤੱਕ ਵੀ ਮੈਂ ਕਰਦਾ ਸੀ, ਮੇਰੇ ਪੇਰੈਂਟਸ ਤਾਂ ਵੀ ਸਪੋਰਟ ਕਰਦੇ ਸੀ। ਮੈਂ ਰਾਮਲੀਲਾ ਕੀਤੀ, ਥੀਏਟਰ ਕੀਤਾ, ਫਿਲਮਾਂ ਕੀਤੀਆਂ, ਤੇ ਅੱਜ ਨਤੀਜਾ ਤੁਹਾਡੇ ਸਾਹਮਣੇ ਆ।
ਤੁਸੀਂ ਲੰਬਾ ਸਮਾਂ ਫਿਲਮਾਂ ਦੇ ਵਿੱਚ ਵੀ ਰਹੇ ਹੋ, ਪੰਜਾਬੀ ਗਾਣਿਆਂ ਵਿੱਚ ਵੀ ਰਹੇ ਹੋ, ਖਾਸ ਕਰਕੇ ਜੇ ਧਾਰਮਿਕ ਮੂਵੀਜ਼ ਦੀ ਗੱਲ ਕੀਤੀ ਜਾਵੇ, ਸੋਹਣਾ ਕਿਰਦਾਰ ਤੁਸੀਂ ਨਿਭਾ ਰਹੇ ਹੋ। ਥੋੜ੍ਹਾ ਜਿਹਾ ਮੈਂ ਅੱਜ ਦੇ ਸਮੇਂ ਦੀ ਗੱਲ ਕਰਾਂ, ਅੱਜ ਦੇ ਯੂਥ ਦੀ ਗੱਲ ਕਰਦਾ। ਅੱਜ ਦਾ ਯੂਥ ਤੁਹਾਡੇ ਵਰਗਾ ਫਰੇਮ ਚਾਹੁੰਦਾ ਹੈ, ਸੈਲੀਬ੍ਰਿਟੀ ਬਣਨਾ ਚਾਹੁੰਦਾ, ਪਰੰਤੂ ਪਿੱਛੇ ਮਿਹਨਤ, ਪਿੱਛੇ ਉਹ ਕਿਰਦਾਰ, ਪਿੱਛੇ ਰੂਪ ਨਹੀਂ ਅੱਗੇ ਲੈ ਕੇ ਆਉਣਾ ਚਾਹੁੰਦਾ।
ਤੁਸੀਂ ਗੱਲ ਕੀਤੀ ਕਿ ਅੱਜ ਦਾ ਬੱਚਾ ਮਿਹਨਤ ਕਰਦਾ ਹੈ, ਮੈਂ ਕਹਿੰਦਾ ਮਿਹਨਤ ਨਹੀਂ ਕਰਦਾ। ਉਹ ਅੱਗੇ ਤਾਂ ਆਉਣਾ ਚਾਹੁੰਦਾ ਪਰ ਮਿਹਨਤ ਨਹੀਂ ਕਰਦਾ। ਇਸ ਰੂਪ ਦੇ ਵਿੱਚ ਰਹਿ ਕੇ ਵੀ ਅਗਰ ਉਹ ਮਿਹਨਤ ਕਰੇਗਾ, ਉਸਨੂੰ ਕੋਸ਼ਿਸ਼ ਕਰੇਗਾ, ਤੇ ਕੋਸ਼ਿਸ਼ਾਂ ਹੀ ਕਾਮਯਾਬ ਹੁੰਦੀਆਂ ਨੇ।
ਬਿਲਕੁਲ।
ਜਨਮ ਤੋਂ ਤਾਂ ਬੱਚਾ ਕਦੀ ਵੀ ਲੈ ਕੇ ਕਦੀ ਐਕਟਰ ਬਣ ਕੇ ਨਹੀਂ ਆਉਂਦਾ ਨਾ।
ਬਿਲਕੁਲ।
ਮਿਹਨਤ ਤਾਂ ਕਰਨੀ ਪੈਂਦੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਇੰਸਟੀਚਿਊਟ ਦੇ ਵਿੱਚ ਜਾ ਕੇ ਤੁਸੀਂ ਕੋਈ ਸਿੱਖਿਆ ਲਓ, ਲੈਣ ਦੀ ਵੀ ਲੋੜ ਨਹੀਂ ਹੁੰਦੀ। ਹਰ ਇਨਸਾਨ ਇੱਕ ਐਕਟਰ ਹੈਗਾ, ਐਕਟਰ ਉਹਦੇ ਅੰਦਰ ਹੁੰਦਾ, ਉਸ ਨੂੰ ਉਭਾਰਨ ਦੀ ਲੋੜ ਹੁੰਦੀ ਹੈ, ਇੰਟਰਸਟ ਦੀ ਲੋੜ ਹੁੰਦੀ ਹੈ, ਮਿਹਨਤ ਦੀ ਲੋੜ ਹੁੰਦੀ ਹੈ।
ਜੇ ਅੱਜ ਅੰਮ੍ਰਿਤਪਾਲ ਸਿੰਘ ਥੀਏਟਰ ਦਾ ਮੈਨ ਆਰਟਿਸਟ ਨਾ ਹੁੰਦਾ, ਪੰਜਾਬੀ ਮੂਵੀਜ਼ ਨਾ ਆਉਂਦਾ, ਤਾਂ ਸ਼ਾਇਦ ਕੀ ਹੁੰਦਾ?
ਇੱਕ ਸੇਲਸ ਪਰਸਨ ਹੁੰਦਾ, ਜੋ ਕਿ ਮੈਂ ਥੋੜ੍ਹੇ ਚਿਰ ਪਹਿਲਾਂ ਤੱਕ ਮੈਂ ਇੰਡਸਟਰੀ ਦੇ ਵਿੱਚ, ਮਤਲਬ ਫਿਲਮ ਇੰਡਸਟਰੀ ਦੇ ਨਾਲ ਨਾਲ ਮੈਂ ਸੇਲਸ ਦਾ ਕੰਮ ਕਰਦਾ ਸੀਗਾ। ਫਿਰ ਉਸ ਤੋਂ ਬਾਅਦ ਮੈਂ ਜਦੋਂ ਮੈਂ ਨੌਕਰੀ ਛੱਡੀ ਤੇ ਮੇਰੀ ਵਾਈਫ ਨੇ ਕਿਹਾ ਵੀ ਡਿਸਾਈਡ ਕਰ ਲੈ, ਇੱਕ ਪਾਸੇ ਹੋ ਜਾ, ਜਾਂ ਫਿਲਮਸ ਜਾਂ ਸੇਲਸ। ਫਿਰ ਮੈਂ ਫਿਲਮਸ ਨੂੰ ਚੁਣਿਆ।
ਤੁਸੀਂ ਉਸ ਸਮੇਂ ਮੂਵੀਜ਼ ਦੇ ਵਿੱਚ ਆਏ ਜਦੋਂ ਇਹ ਦੌਰ ਸੀਗਾ, ਸਾਰਾ ਕੁਝ ਨਕਲੀ, ਸਾਰਾ ਕੁਝ ਨਕਲੀ, ਸਾਰਾ ਕੁਝ ਬਨਾਵਟੀ ਪੇਸ਼ ਕੀਤਾ ਜਾ ਰਿਹਾ ਸੀ। ਕਦੀ ਜ਼ਿਹਨ 'ਚ ਖਿਆਲ ਨਹੀਂ ਆਇਆ ਮੇਰੇ ਕੋਲ ਤਾਂ ਕੁਝ ਨਕਲੀ ਹੈ ਨਹੀਂ, ਮੈਂ ਤਾਂ ਸਾਬਤ ਸੂਰਤ ਹਾਂ, ਮੇਰੇ ਕੋਲ ਸਭ ਕੁਝ ਅਸਲੀ ਹੈ, ਵੀ ਕਿਵੇਂ ਇਸ ਨੂੰ ਐਕਸੈਪਟ ਕੀਤੇ ਜਾਣਗੇ, ਬੜੇ ਚੈਲੰਜ ਹੋਣਗੇ?
ਮੈਂ ਨਾ ਇੱਕ ਫਿਲਮ ਕਰ ਰਿਹਾ ਸੀ ਪਹਿਲਾਜ ਨਿਹਲਾਨੀ ਜੀ ਦੇ ਨਾਲ, ਉਹਨਾਂ ਦੀ ਇੱਕ ਹਿੰਦੀ ਫਿਲਮ ਸੀ ਖੁਸ਼ਬੂ, ਤੇ ਉਹਦੇ ਵਾਸਤੇ ਮੈਨੂੰ ਮਨਾਲੀ ਉਹਨਾਂ ਨੇ ਕਾਲ ਕੀਤਾ ਵੀ ਤੂੰ ਮਨਾਲੀ ਆ ਜਾ, ਤੇ ਮੈਂ ਉੱਥੇ ਗਿਆ ਉਹਨਾਂ ਦੇ ਕੋਲ ਤੇ ਕੋਈ ਗੱਲ ਚੱਲੀ ਤੇ ਉੱਥੇ ਇੱਕ ਸਰਦਾਰ ਜੀ, ਮਤਲਬ ਸਰਦਾਰ ਜੀ ਤਾਂ ਨਹੀਂ ਸੀ, ਮਤਲਬ ਕ੍ਰੀਏਟ ਕੀਤੇ ਹੋਏ ਸੀ, ਪੱਗ ਵੀ ਉਹ ਦੂਜੀ ਜਿਹੜੀ ਬੰਬੇ ਸਟਾਈਲ ਜਿਹੜੀ, ਨਾਟ ਰੈਡੀਮੇਡ ਨਹੀਂ, ਬੰਬੇ ਸਟਾਈਲ ਜਿਹੜੀ ਧਾਗਿਆਂ ਨਾਲ ਬੰਨੀ ਹੋਈ ਪਗੜੀ ਹੁੰਦੀ ਹੈ, ਉਹ ਸੀਗੀ ਪਗੜੀ।
ਕ੍ਰੀਏਟ ਕੀਤੇ ਹੋਏ, ਰੈਡੀਮੇਡ, ਓਕੇ,
ਤੇ ਉਹ ਉੱਥੇ ਸੀਗੇ ਤੇ ਮੈਂ ਵੀ ਉੱਥੇ ਪਹੁੰਚਿਆ ਜਦੋਂ, ਤੇ ਮੈਂ ਜਦੋਂ ਗਿਆ ਤੇ ਮੇਰੇ ਦੇਖ ਕੇ ਵੈਸੇ ਹੀ ਹਾਸਾ ਛੁੱਟ ਗਿਆ ਵੀ ਇਹ ਵੀ ਹੁਣ ਇਹਦੇ ਨਾਲ ਵੀ ਕੰਪੀਟੀਸ਼ਨ ਕਰਨਾ ਪਏਗਾ। ਤੇ ਮੈਂ ਪਹਿਲਾਜ ਜੀ ਨੂੰ ਵੈਸੇ ਨਾਰਮਲ ਦੇ ਵਿੱਚ ਹੀ ਮੈਂ ਜਾ ਕੇ, ਮੈਂ ਕਿਉਂਕਿ ਮੇਰੇ ਤੋਂ ਵੱਡੇ ਨੇ, ਮੈਂ ਉਹਨਾਂ ਦੇ ਪੈਰੀ ਹੱਥ ਲਾਇਆ, ਮੈਂ ਸਤਿ ਸ਼੍ਰੀ ਅਕਾਲ ਬੁਲਾਈ ਤੇ ਮੈਂ ਕਿਹਾ ਪਹਿਲਾਜ ਜੀ ਵੀ ਤੁਹਾਡੇ ਕੋਲ ਆਲਰੇਡੀ ਕਰੈਕਟਰ ਤੁਸੀਂ ਬੁਲਾਇਆ ਹੋਇਆ ਤੇ ਨਾਲ ਮੈਨੂੰ ਵੀ ਐਡੀ ਦੂਰੋਂ। ਕਹਿੰਦੇ ਅੰਮ੍ਰਿਤ ਯਹੀ ਦਿਖਾਣੇ ਕੇ ਲਈ ਤਾਂ ਤੇਰੇ ਕੋ ਬੁਲਾਇਆ। ਮੈਂ ਕਿਹਾ ਜੀ ਮੇਰੇ ਕੋ ਇਹ ਕਿਆ ਦਿਖਾਓਗੇ, ਇਹ ਤਾਂ ਅਸੀਂ ਨਾਰਮਲ ਆਪਣੀ ਰੂਟੀਨ ਲਾਈਫ ਦੇ ਵਿੱਚ ਦੇਖਦੇ ਹਾਂ। ਉਹਨਾਂ ਨੇ ਕਹਿੰਦੇ ਅਗਰ ਮੈਨੂੰ ਇਹ ਚਾਹੀਦਾ ਹੁੰਦਾ ਤੇ ਤੈਨੂੰ ਮੈਂ ਐਡੀ ਦੂਰੋਂ ਕਾਲ ਨਹੀਂ ਕਰਨੀ ਸੀ, ਮੈਨੂੰ ਓਰੀਜਨੈਲਿਟੀ ਚਾਹੀਦੀ ਹੈ,
ਕਿਆ ਬਾਤ ਹੈ, ਬਹੁਤ ਖੂਬ।
ਵੀ ਆਹ ਮਜ਼ਾਕ ਵਾਲਾ ਨਹੀਂ ਚਾਹੀਦਾ। ਉਸ ਫਿਲਮ ਦੇ ਵਿੱਚ ਮੇਰੇ ਕੋਲ ਨੋ ਡਾਊਟ ਕਾਮੇਡੀ ਕਰੈਕਟਰ ਹੈ, ਮਜ਼ਾਹੀਆ ਕਰੈਕਟਰ ਹੈ, ਪਰ ਲੇਕਿਨ ਸਿੱਖਾਂ ਤੇ ਮਜ਼ਾਕ ਫਿਰ ਵੀ ਨਹੀਂ ਹੈ। ਮੈਂ thank you ਕਰਦਾ ਪਹਿਲਾਜ ਜੀ ਦਾ ਕਿ ਉਹਨਾਂ ਨੇ ਉਹ ਮੌਕਾ ਦਿੱਤਾ ਹਿੰਦੀ ਫਿਲਮ ਦੇ ਵਿੱਚ, ਮੇਰੀ ਪਹਿਲੀ ਹਿੰਦੀ ਫਿਲਮ ਸੀ ਉਹ।
ਕਦੀ ਇਹੋ ਜਿਹਾ ਸਮਾਂ, ਕੋਈ ਇਹੋ ਜਿਹੀ ਘਟਨਾ ਜ਼ਿਹਨ 'ਚ ਅੱਜ ਵੀ ਯਾਦ ਹੋਵੇ, ਚੇਤਿਆਂ ਤੇ ਮਸਤਕ ਦਾ ਭਾਗ ਹੋਵੇ, ਜਿਨ੍ਹਾਂ ਨੇ ਝੰਜੋੜ ਕੇ ਰੱਖ ਦਿੱਤਾ, ਸੱਚਮੁੱਚ ਜੇਕਰ ਅੱਜ ਮੈਂ ਹਾਂ ਤੇ ਕੁਝ ਸਾਬਤ ਸੂਰਤ ਸਰੂਪ ਕਰਕੇ ਹੀ ਹਾਂ?
ਜਦੋਂ ਮੈਂ ਹਾਲੀਵੁੱਡ ਦੀ ਫਿਲਮ ਸਾਈਨ ਕੀਤੀ, ਉੱਥੇ ਜਦੋਂ ਮੈਂ ਕਿਰਦਾਰ ਨਿਭਾਉਣ ਵਾਸਤੇ ਗਿਆ ਤੇ ਉਹਦੇ ਵਿੱਚ ਮੇਰਾ ਇਹ ਸਰੂਪ ਜੋ ਅੱਜ ਦਿਖਦੇ ਪਏ, ਇਹ ਸਰੂਪ ਤਾਂ ਨਹੀਂ ਸੀ। ਦਾੜਾ ਨੋ ਡਾਊਟ ਮੇਰਾ ਪ੍ਰਕਾਸ਼ ਹੈ ਉਹਦੇ 'ਚ, ਪਰ ਸਿਰ 'ਤੇ ਪੱਗ ਨਹੀਂ ਆ, ਉਹਦੀ ਜਗ੍ਹਾ ਉਹਨਾਂ ਦਾ ਟੋਪ ਹੈ, ਕਿਉਂਕਿ ਉਹ ਬਹੁਤ ਪੁਰਾਣਾ ਸਮਾਂ ਦਿਖਾਇਆ ਉਹਨਾਂ ਨੇ ਤੇ ਉਹ ਆਈਸਮੈਨ ਟਾਈਪ ਬੰਦਾ ਸੀਗਾ ਤੇ ਉਹਦੇ 'ਚ ਟੋਪ ਪਾਇਆ ਸੀਗਾ।
ਉੱਥੇ ਜਿਹੜਾ ਸਾਡੇ ਨਾਲ ਕਰਿਊ ਸੀਗਾ, ਉਹ ਵਿਦੇਸ਼ੀ ਕਰਿਊ, ਕੋਈ ਜਰਮਨ ਤੋਂ, ਕੋਈ ਫਰਾਂਸ ਤੋਂ, ਕੋਈ ਅਮਰੀਕਾ ਤੋਂ, ਕੋਈ ਕਿਤੋਂ। ਉੱਥੇ ਫੀਮੇਲਸ ਵੀ ਸੀ ਅਤੇ ਮੇਲਸ ਵੀ ਸੀ, ਅਤੇ ਉਹ ਮੇਰੇ ਦਾੜੇ ਨੂੰ ਇੱਦਾਂ ਟੱਚ ਕਰਕੇ ਬਹੁਤ ਖੁਸ਼ ਹੁੰਦੇ ਸੀ। ਸਿਰਫ ਉਹਨਾਂ ਦੇ ਜ਼ਿਹਨ 'ਚ ਹੁੰਦਾ ਸੀ ਵੀ ਇਹ ਦਾੜਾ ਓਰੀਜਨੈਲਿਟੀ 'ਚ ਹੈ। ਵੀ ਇਹ ਮੇਰੇ ਦਿਮਾਗ ਦੇ ਵਿੱਚ ਉਦੋਂ ਸਿਰਫ ਇੱਕੋ ਗੱਲ ਆਉਂਦੀ ਸੀ ਵੀ ਸ਼ੁਕਰ ਆ ਪਾਤਸ਼ਾਹ ਤੇਰਾ ਵੀ ਤੂੰ ਮੈਨੂੰ ਐਡਾ ਸੋਹਣਾ ਦਾੜਾ ਦਿੱਤਾ ਜਿਹਨੂੰ ਟੱਚ ਕਰਕੇ ਲੋਕੀ ਖੁਸ਼ ਹੁੰਦੇ ਨੇ। ਇਹ ਓਰੀਜਨੈਲਿਟੀ ਨੂੰ ਖੁਸ਼ ਕਰ, ਓਰੀਜਨੈਲਿਟੀ ਨੂੰ ਜਦੋਂ ਚੈੱਕ ਕਰਦੇ ਨੇ ਤਾਂ ਹੀ ਖੁਸ਼ ਹੁੰਦੇ ਨੇ ਨਾ।
ਬਿਲਕੁਲ।
ਤੇ ਜੇ ਮੇਰਾ ਦਾੜਾ ਸ਼ਾਇਦ ਨਾ ਹੁੰਦਾ ਤਾਂ ਸ਼ਾਇਦ ਮੈਂ ਵੀ ਇੱਥੇ ਬੈਠਾ ਹੁੰਦਾ, ਹਿੰਦੀ ਫਿਲਮਾਂ ਕਰਦਾ ਜਾਂ ਪੰਜਾਬੀ, ਔਰ ਵਿਦ ਕੰਪੀਟੀਸ਼ਨ 'ਚ ਰਹਿੰਦਾ। ਮੇਰੇ ਕੋਲ ਅੱਜ ਕੰਪੀਟੀਸ਼ਨ ਨਹੀਂ ਹੈ। ਮੇਰੇ ਕੋਲ ਗਿਣ ਕੇ ਹਾਰਡਲੀ ਅਸੀਂ 5 ਜਾਂ 6 ਹਾਂ ਜਿਨ੍ਹਾਂ ਦਾ ਆਪਸ 'ਚ ਕੰਪੀਟੀਸ਼ਨ ਹੈ ਸਾਡਾ। ਇਹ ਬੜੀ ਵੱਡੀ ਗੱਲ ਮੈਂ ਕਹਿ ਰਿਹਾ ਤੁਹਾਨੂੰ, ਇਹ ਮੇਰਾ ਕੰਪੀਟੀਸ਼ਨ ਸਿਰਫ 5 ਜਾਂ 6 ਸਾਡਾ ਇੰਟਰਨਲ ਹੈ, ਪਰ ਲੇਕਿਨ ਕੰਪੀਟੀਸ਼ਨ ਕੀ ਹੈ, ਜੇ ਮੇਰੇ ਕੋਲ ਅੱਜ ਮੈਨੂੰ ਕਾਲ ਆਉਂਦੀ ਹੈ, ਬਾਈ ਚਾਂਸ ਲਈ ਮੈਂ ਅਵੇਲੇਬਲ ਨਹੀਂ ਹਾਂ, ਮੈਂ ਆਪਣੇ ਕਿਸੇ ਵੀਰ ਦਾ ਨਾਮ ਦਿਆਂਗਾ ਵੀ ਉਹਨੂੰ ਕਾਲ ਕਰ ਲਓ, ਤੇ ਕੰਪੀਟੀਸ਼ਨ ਤਾਂ ਨਾ ਹੋਇਆ ਨਾ।
ਤੁਸੀਂ ਮੰਨਦੇ ਹੋ ਉਹਨਾਂ ਨਾਲ ਵੀ ਕੰਪੀਟੀਸ਼ਨ ਮੰਨਦੇ ਹੋ ਤੁਸੀਂ? ਬਿਲਕੁਲ।
ਤੇ ਅਸੀਂ ਇੱਕ ਦੂਜੇ ਨੂੰ ਸਪੋਰਟ ਕਰਦੇ ਹਾਂ। ਜੇ ਮੇਰੇ ਕੋਲ ਟਾਈਮ ਨਹੀਂ, ਮੈਂ ਦੂਜੇ ਨੂੰ ਕਹਿੰਦਾ, ਉਹਦੇ ਕੋਲ ਟਾਈਮ ਨਹੀਂ, ਉਹ ਮੇਰੇ ਲਈ ਕਹਿ ਦੇਗਾ। ਪਰ ਸਾਨੂੰ ਪਤਾ ਵੀ ਅਸੀਂ 5-6 ਹਾਂ ਗਿਣ ਕੇ, ਅਸੀਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਸਪੋਰਟ ਕਰਦੇ ਹਾਂ, ਇੱਕ ਦੂਜੇ ਲਈ ਕੰਮ ਕਰਦੇ ਹਾਂ, ਤੇ ਕੰਮ ਹਰ ਕੋਈ ਆਪਣੇ ਲਈ ਵੀ ਕਰਦਾ ਹੀ ਆ।
ਜਿਸ ਥਾਂ ਤੇ ਤੁਸੀਂ ਬੈਠੇ ਹੋ, ਸਿੱਖੀ ਸਰੂਪ ਨੂੰ ਸੰਸਾਰ ਤੱਕ ਲੈ ਕੇ ਜਾਣ ਦਾ ਵੱਡਾ ਮਾਧਿਅਮ ਹੈ। ਜ਼ਿਹਨ 'ਚ ਕਦੇ ਇਸ ਤਰ੍ਹਾਂ ਵੀ ਆਇਆ, ਅੱਜ ਮੈਨੂੰ ਪ੍ਰਚਾਰ ਦਾ ਮੌਕਾ ਮਿਲਿਆ, ਅੱਜ ਮੈਨੂੰ ਸਿੱਖੀ ਸਰੂਪ ਦਾ ਮੌਕਾ ਮਿਲਿਆ, ਜਿਵੇਂ ਤੁਸੀਂ ਕਹਿ ਰਹੇ ਹੋ ਵਿਦੇਸ਼ੀ ਮੇਰੀ ਦਾੜ੍ਹੀ ਨੂੰ, ਬੀਅਰਡ ਨੂੰ ਟੱਚ ਕਰਕੇ ਕਹਿੰਦੇ ਸੀ ਵੀ ਇਹ ਓਰੀਜਨਲ ਹੈ, ਕਦੀ ਹੋਰ ਵੀ ਇਸ ਤਰ੍ਹਾਂ ਦਾ ਕੋਈ ਮਾਹੌਲ ਬਣਿਆ ਕਿ ਮੈਨੂੰ ਸਿੱਖੀ ਸਰੂਪ ਦੀ ਜਿਹੜੀ ਪਹਿਚਾਣ ਹੈ ਸੰਸਾਰ ਨੂੰ ਦੱਸਣ ਦਾ ਮੌਕਾ ਮਿਲਿਆ?
ਸੰਸਾਰ ਨੂੰ ਦੱਸਣ ਦੀ ਸ਼ਾਇਦ ਮੇਰੇ ਖਿਆਲ 'ਚ ਤਾਂ ਲੋੜ ਨਹੀਂ ਪੈਂਦੀ। ਮੈਂ ਹੁਣੇ ਰੀਸੈਂਟਲੀ ਹੋਈ ਮੈਂ ਕੈਨੇਡਾ ਤੇ ਅਮਰੀਕਾ ਦੇ ਟੂਰ ਕਰਕੇ ਆਇਆ। ਕੈਨੇਡਾ ਦੇ ਵਿੱਚ ਤਾਂ ਸਿੱਖਾਂ ਦੀ ਭਰਮਾਰ ਹੈ। ਮੈਂ ਜਿਹੜੇ ਸ਼ਹਿਰ ਗਿਆ ਸੀ ਵੈਂਕੂਵਰ, ਤਾਂ ਭਰਿਆ ਹੋਇਆ ਸੀਗਾ ਸਿੱਖ, ਉੱਥੇ ਲੱਗਦਾ ਹੀ ਨਹੀਂ ਸੀ ਵੀ ਮੈਂ ਸਿੱਖੀ ਤੋਂ ਬਾਹਰ ਵੀ ਕਿਤੇ ਘੁੰਮਦਾ ਪਿਆ। ਉਸ ਤੋਂ ਬਾਅਦ ਮੈਨੂੰ ਮੌਕਾ ਮਿਲਿਆ LA ਜਾਣ ਦਾ। LA ਦੇ ਵਿੱਚ ਨੋ ਡਾਊਟ ਸਿੱਖਾਂ ਦੀ ਬਹੁਤਾਤ ਤਾਂ ਨਹੀਂ ਹੈਗੀ, ਪਰ ਲੇਕਿਨ ਉੱਥੇ ਲੋਕੀ ਮੇਰੀ ਪਗੜੀ ਨੂੰ ਪਛਾਣਦੇ ਨੇ ਵੀ ਆ ਮੈਂ ਸਿੱਖ। ਮੈਂ ਜਦੋਂ ਵਾਪਸ ਆ ਰਿਹਾ ਸੀ, ਮੇਰੇ ਨਾਲ ਦੀ ਸੀਟ 'ਤੇ ਇੱਕ ਗੋਰਾ ਬੈਠਾ ਹੋਇਆ ਸੀ। ਉਹਨੇ ਮੈਨੂੰ ਕੁਐਸਚਨ ਕੀਤਾ, ਕਹਿੰਦਾ "Are you a Sikh?" ਮੈਂ ਕਿਹਾ "ਯੈਸ।" ਮੈਂ ਕਿਹਾ "How do you came to know we I'm a Sikh?" ਕਹਿੰਦਾ "You are carrying a turban, you are having a beard on your face." ਮੈਂ ਕਿਹਾ ਯਾਰ ਸ਼ੁਕਰ ਹੈ ਕਿ ਲੋਕੀ ਇਸ ਗੱਲ ਤੇ ਪਛਾਣਦੇ ਨੇ ਜੇ ਸਿਰ ਦੇ ਉੱਤੇ ਅਸੀਂ ਇਹ 8 ਮੀਟਰ ਦਾ ਕੱਪੜਾ ਬੰਨ੍ਹਿਆ,
ਇਹ ਪਹਿਚਾਣ ਹੈ।
ਇਹ ਸਾਡੀ ਪਹਿਚਾਣ ਹੈ।
ਅਸੀਂ ਸਿਰ ਮੂੰਹ ਦੇ ਸਾਡੇ ਉਹਦੇ ਤੇ ਦਾੜਾ ਪ੍ਰਕਾਸ਼ ਹੈ ਜਾਂ ਬੰਨਿਆ, ਲੋਕੀ ਸਾਨੂੰ ਪਛਾਣਦੇ ਨੇ ਵੀ ਇਹ ਸਿੱਖ ਹੈ।
ਥੋੜ੍ਹਾ ਜਿਹਾ ਰੋਕਣਾ ਚਾਹਾਂਗਾ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਜਦੋਂ ਆਪਣੇ ਇਹਨਾਂ ਭਰਾਵਾਂ ਨੂੰ ਸਮੁੱਚੇ ਸੰਸਾਰ ਦੇ ਸਾਹਮਣੇ ਰੋਲ ਅਦਾ ਕਰਦਾ ਵੇਖਦੇ ਹਾਂ, ਸਿੱਖੀ ਸਰੂਪ 'ਚ ਰਹਿ ਕੇ ਕਿਰਦਾਰ ਨੂੰ ਨਿਭਾਉਂਦੇ ਵੇਖਦੇ ਹਾਂ, ਤੇ ਉਹ ਜ਼ਿਹਨ 'ਚ ਖਿਆਲ ਆਉਂਦਾ ਜਿਹੜੇ ਬੋਲ ਅਸੀਂ ਕਦੀ ਵਿਦਵਾਨਾਂ ਦੀਆਂ ਲਿਖਤਾਂ 'ਚ ਪੜ੍ਹੇ ਸੀ, ਗਾਵਦੇ ਸੀ ਬਾਣੀ, ਗੁਰੂ ਤੋਂ ਬਲਿਹਾਰ ਹੁੰਦੇ, ਪੱਗ ਬੰਨ੍ਹ ਕੇ ਜਦੋਂ ਗੱਭਰੂ ਸੀ ਤਿਆਰ ਹੁੰਦੇ, ਵੇਖਦੇ ਸੀ ਲੋਕੀ ਚੜ੍ਹ ਕੇ ਚੁਬਾਰਿਆਂ ਤੇ ਕਹਿੰਦੇ ਕਾਸ਼ ਅਸੀਂ ਵੀ ਸਰਦਾਰ ਹੁੰਦੇ। ਸੱਚਮੁੱਚ ਉਹ ਸੁਪਨਾ ਸਰਦਾਰ ਹੋਣ ਦਾ ਸੁਪਨਾ, ਸਰਦਾਰੀ ਕਹਿਲਾਉਣ ਦਾ, ਅੱਜ ਕਿਤੇ ਨਾ ਕਿਤੇ ਸੰਸਾਰ ਦੇ ਲੋਕ ਚਾਹੁੰਦੇ ਨੇ ਅਸੀਂ ਵੀ ਸਰਦਾਰ ਹੁੰਦੇ। ਭਾਜੀ ਗੱਲ ਮੈਂ ਹੋਰ ਪੁੱਛਣਾ ਚਾਹਾਂਗਾ, ਅੱਜ ਦੇ ਜੇਕਰ ਨੌਜਵਾਨਾਂ ਦੀ ਗੱਲ ਕੀਤੀ ਜਾਵੇ, ਬਹੁਤਾਤ ਗਿਣਤੀ 'ਚ ਪੱਗਾਂ ਐਕਸੈਪਟ ਕੀਤੀਆਂ ਜਾ ਰਹੀਆਂ ਨੇ, ਪੱਗਾਂ ਦੁਬਾਰਾ ਆ ਚੁੱਕੀਆਂ ਨੇ, ਸਿੱਖੀ ਸਰੂਪ ਦੁਬਾਰਾ ਆ ਚੁੱਕਾ ਹੈ, ਪਰੰਤੂ ਪੱਗ ਦੇ ਪਿੱਛੇ ਜਿਹੜਾ ਕਿਰਦਾਰ ਹੈ, ਸਰੂਪ ਦੇ ਪਿੱਛੇ ਜਿਹੜਾ ਕਿਰਦਾਰ ਹੈ, ਜਿਹਦੇ ਵਿੱਚੋਂ ਗੁਰੂ ਨਾਨਕ ਦੀ ਵਿਚਾਰਧਾਰਾ, ਗੁਰੂ ਨਾਨਕ ਪਾਤਸ਼ਾਹ ਦਾ ਫਲਸਫਾ ਦਿਖਾਈ ਦਿੰਦਾ ਹੈ, ਉਹ ਕਿਤੇ ਨਾ ਕਿਤੇ ਹਜੇ ਵੀ ਲੋੜ ਹੈ ਕਿ ਉਸ ਨੂੰ ਵੀ ਸਟੇਜ 'ਤੇ ਦਿਖਾਇਆ ਜਾ ਸਕਦਾ ਹੈ। ਸਰੂਪ ਬਹੁਤ ਦਿਖਾ ਦਿੱਤਾ, ਪੱਗ ਬਹੁਤ ਦਿਖਾ ਦਿੱਤੀ, ਪਰੰਤੂ ਸਰੂਪ ਦੇ ਪਿੱਛੇ ਜਿਹੜਾ ਕਿਰਦਾਰ, ਫਿਲਾਸਫੀ ਗੁਰੂ ਨਾਨਕ ਪਾਤਸ਼ਾਹ ਦੀ, ਕੋਈ ਇਹੋ ਜਿਹਾ ਸਮਾਂ ਆਵੇਗਾ ਕਿਰਦਾਰ ਦੇ ਰੂਪ 'ਚ ਵੀ ਆਵੇਗਾ?
ਕਿਰਦਾਰ ਤੋਂ ਬਿਨਾਂ ਤਾਂ ਸ਼ਾਇਦ ਸਿੱਖੀ ਹੈ ਹੀ ਨਹੀਂ। ਜੇ ਸਿੱਖੀ ਦੀ ਗੱਲ ਕਰੋਗੇ, ਸਿੱਖੀ ਕੀ, ਮਾਫੀ ਚਾਹਾਂਗਾ, ਜੇ ਸਿਰ ਤੇ 8 ਮੀਟਰ ਦਾ ਕੱਪੜਾ ਬੰਨ੍ਹ ਲਿਆ ਤੇ ਸਿੱਖੀ ਆ ਗਈ ਤੇ ਸਿੱਖੀ ਤਾਂ ਨਾ ਹੋਈ ਨਾ। ਸਿੱਖੀ ਤੁਹਾਡੇ ਅੰਦਰ ਹੈ, ਜਿਹੜੀ ਤੁਹਾਡੇ ਅੰਦਰ ਹੈ ਉਹੀ ਤੁਹਾਡੇ ਬਾਹਰ ਹੈ। ਜੋ ਤੁਹਾਡੇ ਅੰਦਰ ਹੋਏਗਾ, ਤੁਹਾਡੇ face is the index of your mind.
ਮਾਫ ਕਰਨਾ, ਜਿਹੜੇ ਮੈਂ ਸ਼ਬਦ ਵਰਤ ਰਿਹਾ, ਅੱਜ ਬਹੁਤਾਤ ਗਿਣਤੀ ਨੌਜਵਾਨਾਂ ਨੇ ਕੇਵਲ ਸੁੰਦਰ ਲੱਗਣ ਵਾਸਤੇ, ਇੱਕ ਆਪਣੇ ਆਪ ਨੂੰ ਸੁੰਦਰ ਦਿਖਣ ਵਾਸਤੇ ਦਸਤਾਰ ਐਕਸੈਪਟ ਕੀਤੀ ਜਾ ਰਹੀ ਹੈ।
ਮੇਰੇ ਸ਼ਬਦਾਂ ਨੂੰ ਤੁਸੀਂ ਵੱਡਾ ਕਰ ਦਿੱਤਾ। ਸੇਮ ਗੱਲ ਮੈਂ ਕਹਿਣਾ ਚਾਹੁੰਦਾ ਵੀ ਅਸੀਂ ਸਿਰਫ ਪੱਗ ਇਸ ਕਰਕੇ ਪਾ ਰਹੇ ਹਾਂ ਵੀ ਮੈਂ ਸੋਹਣਾ ਲੱਗਾ।
ਬਿਲਕੁਲ
ਅੱਜ ਤੁਸੀਂ ਸਮਾਜ ਵਿੱਚ ਜਦੋਂ ਵਿਚਰਦੇ ਹੋ, ਤੁਹਾਨੂੰ ਅਕਸਰ ਮਿਲ ਜਾਣਗੇ ਲੋਕਾਂ ਨੇ ਗੋਲ ਦਮਾਲੇ ਸਜਾਏ ਹੋਣਗੇ, ਗੋਲ ਦਸਤਾਰਾਂ ਸਜਾਈਆਂ ਹੋਣਗੀਆਂ।
ਜੀ।
ਮੈਂ ਮਾਫੀ ਚਾਹ ਰਿਹਾ, ਕੀ ਉਹ ਸਾਰੇ ਸਿੱਖ ਨੇ? ਨਹੀਂ ਨੇ। ਸਿੱਖੀ ਅੰਦਰ ਹੋਣੀ ਜ਼ਰੂਰੀ ਹੈ। ਗੁਰੂ ਕਾ ਸਿੱਖ ਬਣਨਾ ਬਹੁਤ ਜ਼ਰੂਰੀ ਹੈ। ਜਦੋਂ ਤੱਕ ਅਸੀਂ ਗੁਰੂ ਦਾ ਸਿੱਖ ਨਹੀਂ ਬਣਦੇ, ਉਦੋਂ ਤੱਕ ਸਾਡੀ ਦਸਤਾਰ ਵੀ ਸੋਹਣੀ ਨਹੀਂ ਲੱਗ ਸਕਦੀ। ਸਾਨੂੰ ਆਪਣੀ ਦਸਤਾਰ ਸੋਹਣੀ ਲਗਾਉਣ ਵਾਸਤੇ ਸਾਨੂੰ ਗੁਰੂ ਕਾ ਸਿੱਖ ਬਣਨਾ ਪੈਣਾ।
ਅੱਜ ਬੜੀਆਂ ਫਿਲਮਾਂ ਆ ਰਹੀਆਂ ਜਿਨ੍ਹਾਂ 'ਚ ਤੁਸੀਂ ਵੀ ਕੰਮ ਕੀਤਾ, ਸਿੱਖ ਇਤਿਹਾਸ ਨੂੰ ਰੂਪਮਾਨ ਕੀਤਾ ਜਾ ਰਿਹਾ ਹੈ, ਸਿੱਖ ਯੋਧਿਆਂ ਦੀਆਂ ਦਾਸਤਾਂ ਨੂੰ ਪੇਸ਼ ਕੀਤਾ ਜਾ ਰਿਹਾ ਵੱਡੇ ਪਰਦੇ ਦੇ ਉੱਪਰ, ਨੌਜਵਾਨ ਪ੍ਰਭਾਵਿਤ ਵੀ ਹੋ ਰਹੇ ਨੇ, ਸੰਗਤ ਵਾਕਈ ਦੇਖ ਰਹੀ ਹੈ, ਇੱਥੇ ਤੱਕ ਕਿ ਅਦਰ ਕਮਿਊਨਿਟੀ ਵਾਲੇ ਲੋਕ ਵੀ ਕਹਿ ਰਹੇ ਨੇ ਵਾਕਈ ਸੱਚਮੁੱਚ ਪਤਾ ਲੱਗ ਗਿਆ ਸਿੱਖ ਇਤਿਹਾਸ ਹੈ ਕੀ। ਇੱਕ ਗੱਲ ਮੈਂ ਹੋਰ ਪੁੱਛਣਾ ਚਾਹਾਂਗਾ, ਤੁਸੀਂ ਇਸ ਲਾਈਨ ਨਾਲ ਜੁੜੇ ਹੋ, ਤੁਸੀਂ ਇਸ ਕਿਰਦਾਰ ਨੂੰ ਨਿਭਾਉਂਦੇ ਹੋ, ਕਦੀ ਇਤਿਹਾਸ ਦੇ ਨਾਲ ਨਾਲ ਉਹ ਵਿਚਾਰਧਾਰਾ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਜਿਨ੍ਹਾਂ ਨੂੰ ਗੁਰੂ ਸਾਹਿਬਾਨਾਂ ਨੇ ਖੁਦ ਤਿਆਰ ਕੀਤਾ, ਆਪਣੇ ਜੀਵਨ ਤੇ ਹੰਢਾਇਆ, ਕਦੀ ਉਹ ਵਿਚਾਰਧਾਰਾ ਦਾ ਰੋਲ ਵੀ ਅਦਾ ਕੀਤਾ ਜਾਵੇਗਾ?
ਸ਼ਾਇਦ ਮੌਕਾ ਜ਼ਰੂਰ ਮਿਲੇਗਾ ਉਹ ਵਾਲਾ ਵੀ, ਵੀ ਇੱਕ ਸਮਾਂ ਆਵੇਗਾ ਕਿ ਜਦੋਂ ਗੁਰੂ ਨਾਨਕ ਦੀ ਵਿਚਾਰਧਾਰਾ ਜਿਹੜੀ ਹੈ ਉਹ ਫਿਲਮਾਂ ਦੇ ਵਿੱਚ ਵੀ ਆਵੇਗੀ।
ਕਿਉਂਕਿ ਅੱਜ ਅਸੀਂ ਜੇ ਗੱਲ ਕਰੀਏ ਫਿਲਮਾਂ ਦੀ, ਫਿਲਮਾਂ ਨੇ ਕਾਫੀ ਤਰੱਕੀ ਕੀਤੀ, ਕਾਫੀ ਕੁਝ ਅਡਾਪਟ ਕੀਤਾ।
ਬਿਲਕੁਲ,
ਜੇ ਅਸੀਂ ਗੱਲ ਕਰੀਏ ਸਿੱਖੀ ਦੀ, ਤਾਂ ਸਿੱਖੀ ਵਿੱਚੋਂ ਵੀ ਫਿਲਮਾਂ ਅਡਾਪਟ ਕਰ ਰਹੀਆਂ ਨੇ। ਇੱਕ ਸਭ ਤੋਂ ਪਹਿਲੀ ਤਾਂ ਅਡਾਪਸ਼ਨ ਹੈ ਕਿ ਇੱਕ ਫਿਲਮ ਜਦੋਂ ਬਣਦੀ ਆ, ਉਹ ਸ਼ਾਇਦ 500 ਜਾਂ 600 ਘਰਾਂ ਦੀ ਰੋਟੀ ਪੱਕਦੀ ਕਰਦੀ ਆ।
No doubt,
ਤੇ ਇਹ ਸਿੱਖੀ ਦਾ ਤਾਂ ਅਸੂਲ ਵੀ ਇਹੀ ਆ, ਸੇਵਾ, ਸਿਮਰਨ।
ਸਰਬੱਤ ਦਾ ਭਲਾ।
ਤੇ ਇਹ ਫਿਲਮਾਂ ਕਰ ਰਹੀਆਂ ਨੇ ਚੀਜ਼। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਦੇ ਵਿੱਚ ਬਹੁਤਾਤ ਹੋਏਗਾ, ਬਹੁਤ ਕੁਝ, ਬਹੁਤ ਚੀਜ਼ਾਂ ਅਡਾਪਸ਼ਨ ਹੋਣਗੀਆਂ। ਹਾਲੇ ਸਾਡੇ ਕੋਲ ਉਸ ਚੀਜ਼ ਦੀ ਅਸੈਪਟੈਂਸ ਨਹੀਂ ਹੈ। ਹਾਲੇ ਵੀ ਜੇ ਤੁਸੀਂ ਗੱਲ ਕਰੀਏ ਤਾਂ ਹਾਲੇ ਵੀ ਉਸ ਚੀਜ਼ ਦੀ ਅਸੈਪਟੈਂਸ ਨਹੀਂ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੱਲੀ ਕੱਲੀ ਚੀਜ਼ ਸਿੱਖੀ ਦੀ ਜਿਹੜੀ ਹੈ ਫਿਲਮਾਂ ਦੇ ਵਿੱਚ ਅਸੈਪਟ ਕੀਤੀ ਜਾਵੇਗੀ। ਫਿਲਮਾਂ ਦੀਆਂ ਚੀਜ਼ਾਂ ਨੂੰ ਘਰ ਘਰ ਦੇ ਵਿੱਚ ਵੀ ਅਸੈਪਟ ਕੀਤਾ ਜਾਵੇਗਾ।
ਕੀ ਬਾਤ ਹੈ।
ਆਏਗਾ ਸਮਾਂ, ਉਹਦੇ ਲਈ ਨੋ ਡਾਊਟ ਮਿਹਨਤਾਂ ਦੀ ਲੋੜ ਹੈ, ਦਿਮਾਗ ਨੂੰ ਵੱਡੇ ਕਰਨ ਦੀ ਲੋੜ ਹੈ, ਜਿਹਨੂੰ ਅੰਗਰੇਜ਼ੀ 'ਚ ਬ੍ਰੌਡ ਮਾਈਂਡਡ ਕਿਹਾ ਜਾਂਦਾ। ਅਸੀਂ ਜਦੋਂ ਬ੍ਰੌਡ ਮਾਈਂਡਡ ਹੋਵਾਂਗੇ ਤਾਂ ਆਟੋਮੈਟਿਕਲੀ ਇਹ ਚੀਜ਼ਾਂ ਹੁੰਦੀਆਂ ਚਲੀਆਂ ਜਾਣਗੀਆਂ।
ਵੱਡਾ ਮੌਕਾ ਮਿਲੇ ਸਿੱਖ ਇਤਿਹਾਸ ਨੂੰ ਪੇਸ਼ ਕਰਨ ਦਾ, ਅੰਮ੍ਰਿਤਪਾਲ ਸਿੰਘ ਕਿਹੜਾ ਰੋਲ ਅਦਾ ਕਰਨਾ ਚਾਹੇਗਾ?
ਮੈਨੂੰ ਜਿਹੜਾ ਮਰਜ਼ੀ ਰੋਲ ਮਿਲੇ ਸਿੱਖ ਕਿਰਦਾਰ ਦੇ ਵਿੱਚ, ਕੋਈ ਵੀ ਇੱਦਾਂ ਦੇ ਕਰੈਕਟਰ ਜਿਹੜੇ ਜਿਨ੍ਹਾਂ ਨੇ ਸਿੱਖੀ ਦੇ ਵਿੱਚ ਰਹਿੰਦਿਆਂ ਹੋਇਆਂ, ਸਿੱਖੀ ਦੇ ਮਾਰਗ 'ਤੇ ਚੱਲਦਿਆਂ ਹੋਇਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ, ਉਹਨਾਂ 'ਚੋਂ ਕੋਈ ਵੀ ਕਰੈਕਟਰ ਮਿਲਦਾ, ਚਾਹੇ ਉਹ ਛੋਟੇ ਤੋਂ ਛੋਟਾ ਹੋਵੇ, ਵੱਡੇ ਤੋਂ ਵੱਡਾ ਹੋਵੇ, ਦਾਸ ਨੂੰ ਮਨਜ਼ੂਰ ਹੋਏਗਾ ਤੇ ਕਰਨਾ ਚਾਹਾਂਗਾ ਤੇ ਕਰਦਾ ਵੀ ਹਾਂ।
ਇਹ ਵੀ ਵੇਖਿਆ ਜਾਂਦਾ ਜਿੱਦਾਂ ਨੌਜਵਾਨ ਜਿਹੜਾ ਫਰੇਮ ਨੂੰ ਵੇਖ ਕੇ ਬੜੀ ਜਲਦੀ ਆਪਣੇ ਆਪ ਨੂੰ ਚੇਂਜ ਕਰ ਰਿਹਾ, ਜੋ ਸਕਰੀਨ ਤੇ ਵੇਖਦਾ, ਜੋ ਪਹਿਰਾਵਾ ਵੇਖਦਾ, ਜੋ ਲੁੱਕ ਵੇਖਦਾ, ਚਾਹੁੰਦਾ ਵੀ ਅਗਲੇ ਦਿਨ ਸਵੇਰੇ ਉੱਠਾਂ ਤੇ ਮੇਰੀ ਉਹ ਲੁੱਕ ਹੋਵੇ, ਅਗਲੇ ਦਿਨ ਉੱਠਾਂ ਤੇ ਮੇਰੇ ਕੋਲ ਉਹ ਬ੍ਰਾਂਡਡ ਚੀਜ਼ ਅਸੈਪਟ ਕੀਤੀ ਜਿਹੜੀ ਇਸ ਕਰੈਕਟਰ ਨੇ ਪਾਈ ਸੀਗੀ। ਪਰੰਤੂ ਜਿਹੜਾ ਕਰੈਕਟਰ ਇਤਿਹਾਸ ਪੇਸ਼ ਕਰ ਰਿਹਾ, ਜਿਹੜਾ ਕਰੈਕਟਰ ਰੋਲ ਅਦਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਅਸੈਪਟ ਨਹੀਂ ਕੀਤਾ ਜਾਂਦਾ।
ਤੁਸੀਂ ਨਾ ਗੱਲ ਕਰਦੇ ਹੋ ਕਿ ਜਦੋਂ ਕਰੈਕਟਰ ਇੱਕ ਪੇਸ਼ ਹੁੰਦਾ ਸਕਰੀਨ ਦੇ ਉੱਤੇ, ਸਿਲਵਰ ਸਕਰੀਨ 'ਤੇ ਜਿਹੜਾ ਆਉਂਦਾ, ਉਹਦੀ ਨਕਲ ਕੀਤੀ ਜਾਂਦੀ ਹੈ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਸਾਡੇ ਪੱਗਾਂ ਦੇ ਜਿਹੜੇ ਸਟਾਈਲ ਨੇ, ਨੋ ਡਾਊਟ ਇੰਦਰਜੀਤ ਸਿੰਘ ਨਿੱਕੂ ਇੱਕ ਸਿੰਗਰ ਹੋਇਆ, ਇੰਨੀ ਸੋਹਣੀ ਪੱਗ ਬੰਨ੍ਹਦਾ, ਉਹਦੀ ਪੱਗਾਂ ਨੂੰ ਦੇਖ ਕੇ ਮੁੰਡਿਆਂ ਨੇ ਸੋਹਣੀਆਂ ਸੋਹਣੀਆਂ ਪੱਗਾਂ ਬੰਨਣੀਆਂ ਸ਼ੁਰੂ ਕੀਤੀਆਂ।
ਨੋ ਡਾਊਟ, ਬਿਲਕੁਲ
ਬਹੁਤ ਅੱਛੀ ਗੱਲ ਸੀ, ਮੁਬਾਰਕ ਹੈ। ਪਰ ਹੁਣੇ ਜਿੱਦਾਂ ਅਸੀਂ ਪਹਿਲੇ ਗੱਲ ਕਰ ਰਹੇ ਸੀ ਕਿਰਦਾਰ ਦੀ, ਸਾਡੇ ਸਿੱਖੀ ਕਿਰਦਾਰ ਜਦੋਂ ਤੱਕ ਅੰਦਰ ਨਹੀਂ ਹੈਗਾ, ਪੱਗ ਜਿੰਨੀ ਮਰਜ਼ੀ ਸੋਹਣੀ ਬੰਨ੍ਹ ਲਈਏ, ਉਹ ਪੱਗ ਨਹੀਂ ਬੰਨ੍ਹੀ ਜਾ ਸਕਦੀ।
ਨਹੀਂ ਬੰਨੀ ਜਾ ਸਕਦੀ।
ਸਾਡਾ ਕਹਿੰਦੇ ਵੀ ਜਿੱਦਾਂ ਦੇ ਤੁਹਾਡੇ ਵਿਚਾਰ ਹੋਣਗੇ, ਤੁਹਾਡਾ ਚਿਹਰਾ ਵੀ ਉਹ ਕੁਝ ਬੋਲਦਾ।
ਤੁਹਾਡੇ ਅੰਦਰ ਅਗਰ ਨਿਮਰਤਾ ਹੈਗੀ ਆ, ਸਿੱਖੀ ਦੇ ਵਿੱਚ ਨਿਮਰਤਾ ਚਾਹੀਦੀ ਹੈ। ਤੁਹਾਡੇ ਅੰਦਰ ਅਗਰ ਨਿਮਰਤਾ ਹੈਗੀ ਹੈ, ਤੁਹਾਡੇ ਚਿਹਰੇ ਤੇ ਵੀ ਨਿਮਰਤਾ ਆਏਗੀ। ਕਿਹਾ ਜਾਂਦਾ ਵੀ ਆਹ ਦੇਖੋ ਕਿੰਨਾ ਸੋਹਣਾ ਸਿੱਖੀ ਸਰੂਪ ਦੇ ਵਿੱਚ ਬਾਲਕ ਤੁਰਿਆ ਜਾਂਦਾ, ਉਹਦੇ ਅੰਦਰ ਸਿੱਖੀ ਘਰ ਕਰ ਗਈ ਆ।
ਬਿਲਕੁਲ।
ਸਾਨੂੰ ਅਡਾਪਟ ਕਰਨੀ ਪਏਗੀ। ਸਾਨੂੰ ਜਿਹੜੇ ਸਾਡੇ ਸ਼ਹੀਦ ਨੇ, ਜਿਹੜੇ ਸਾਡੇ ਵਾਰੀਅਰਸ ਨੇ, ਸਾਨੂੰ ਉਹਨਾਂ ਦੀਆਂ ਸਟੋਰੀਜ਼ ਜਿਹੜੀਆਂ ਹੈਗੀ, ਅਸੀਂ ਸਟੋਰੀਆਂ ਦੇ ਕਵਾਂਗੇ ਨਾ, ਉਹ ਸਟੋਰੀਜ਼ ਨੂੰ ਪੜ੍ਹਨਾ ਪਏਗਾ। ਅਸੀਂ ਜੋ ਕੁਝ ਪੜ੍ਹਦੇ ਹਾਂ ਡੈਫੀਨੇਟਲੀ ਪੜ੍ਹਦੇ ਹਾਂ, ਉਸ ਤੋਂ ਇਲਾਵਾ ਵੀ ਸਾਨੂੰ ਪੜ੍ਹਨਾ ਪਏਗਾ, ਉਹਨਾਂ ਨੂੰ ਸਮਝਣਾ ਪਏਗਾ ਵੀ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਤੇ ਕਿਉਂ ਦਿੱਤੀਆਂ। ਜੇ ਭਾਈ ਮਨੀ ਸਿੰਘ ਜੀ ਉਹਨਾਂ ਨੇ ਬੰਦ ਬੰਦ ਕਟਾਏ ਤੇ ਕਿਉਂ ਕਟਵਾਏ, ਭਾਈ ਤਾਰੂ ਸਿੰਘ ਉਹਨਾਂ ਨੇ ਆਪਣਾ ਖੋਪੜ ਉਤਰਵਾਇਆ ਤੇ ਕਿਉਂ ਉਤਰਵਾਇਆ, ਨਹੀਂ ਤਾਂ ਕੀ ਲੋੜ ਸੀਗੀ ਐਡੀ। ਆਮ ਸੌਰੀ।
ਤੁਸੀਂ ਸਿੱਖ ਇਤਿਹਾਸ ਦੀ ਗੱਲ ਕੀਤੀ ਹੈ, ਮੈਨੂੰ ਇਹ ਵੀ ਪਤਾ ਲੱਗਿਆ ਤੁਸੀਂ ਬਤੌਰ ਸਿੱਖ ਚਿੰਤਕ ਵੀ ਵਿਚਰਦੇ ਹੋ ਵੱਖ-ਵੱਖ ਥਾਵਾਂ ਦੇ ਉੱਪਰ। ਮੈਂ ਥੋੜ੍ਹਾ ਜਿਹਾ ਹੋਰ ਪਿੱਛੇ ਲੈ ਕੇ ਚੱਲਾਂ। ਗੁਰੂ ਘਰਾਂ ਦੇ ਵਿੱਚ ਗੁਰੂ ਘਰਾਂ ਦਾ ਫਰਜ਼ ਹੈ, ਗੁਰਦੁਆਰਿਆਂ ਦਾ ਮੁੱਖ ਕਾਰਜ ਹੈ ਜਿਹੜੀ ਸੰਗਤ ਆਉਂਦੀ ਹੈ ਸਿੱਖ ਇਤਿਹਾਸ ਬਾਰੇ ਦੱਸਣਾ, ਸਿੱਖ ਫਿਲਾਸਫੀ ਬਾਰੇ ਦੱਸਣਾ। ਸਮਾਂ ਬਦਲਿਆ, ਗੁਰੂ ਘਰਾਂ ਚੋਂ ਇਤਿਹਾਸ ਸਾਡੀ ਕਿਤਾਬਾਂ ਦੇ ਵਿੱਚ ਆਇਆ, ਸਾਡੀਆਂ ਲਾਇਬ੍ਰੇਰੀਆਂ, ਸਾਡੀਆਂ ਯੂਨੀਵਰਸਿਟੀਆਂ, ਸਾਡੇ ਸਕੂਲ, ਸਾਡੇ ਕਾਲਜ, ਸਾਡੀ ਯੂਨੀਵਰਸਿਟੀਆਂ ਦੇ ਵਿੱਚ ਆਏ। ਹੁਣ ਸਮਾਂ ਬਦਲਿਆ, ਉਹ ਇਤਿਹਾਸ ਲਾਇਬ੍ਰੇਰੀ ਚੋਂ ਨਿਕਲ ਕੇ ਸਾਡੀ ਸਕਰੀਨ ਤੇ ਆ ਰਿਹਾ, ਸਕਰੀਨ ਤੋਂ ਸਾਡੇ ਸੋਸ਼ਲ ਮੀਡੀਆ ਤੇ ਆਇਆ। ਪਰੰਤੂ ਜਿਹੜੇ ਪਰੰਪਰਾਵਾਦਕ ਕਹਿ ਲਓ ਜਾਂ ਮੈਂ ਪੁਰਾਣੀ ਸੋਚ ਦੇ ਮਾਲਕ ਉਹਨਾਂ ਵਿਅਕਤੀਆਂ ਨੂੰ ਆਖਾਂਗਾ ਜਿਹੜੇ ਕਹਿ ਰਹੇ ਨੇ ਆਹ ਚੀਜ਼ਾਂ ਕੇਵਲ ਗੁਰੂ ਘਰ ਤੱਕ ਸੋਭਦੀਆਂ ਨੇ, ਜਦੋਂ ਵੱਡੇ ਪਰਦੇ ਤੇ ਵੇਖਦੇ ਹਾਂ ਕਿ ਆਊਟਪੁੱਟ ਜ਼ਿਆਦਾ ਨਹੀਂ ਆਉਂਦੀ।
ਦੇਖੋ ਗੱਲ ਇਹ ਹੈ ਜੀ ਕਿ ਜੇ ਪੁਰਾਣੀ ਗੱਲ ਕਰੀਏ, ਪੁਰਾਣੇ ਟਾਈਮ ਦੇ ਵਿੱਚ ਮਾਵਾਂ ਕੋਲ ਵੀ ਟਾਈਮ ਸੀ, ਦਾਦੀਆਂ ਕੋਲ ਵੀ ਟਾਈਮ ਸੀ, ਨਾਨੀਆਂ ਕੋਲ ਵੀ ਟਾਈਮ ਸੀ, ਭੂਆ ਕੋਲ ਸੀ, ਸਭ ਕੋਲ ਸੀ। ਅੱਜ ਅਸੀਂ ਨਿਊਕਲੀਅਰ ਫੈਮਿਲੀਜ਼ ਦੇ ਵਿੱਚ ਆ ਗਏ, ਸਿੰਗਲ ਮਦਰ।
ਬਿਲਕੁਲ।
ਹੁਣ ਉਹ ਵਿਚਾਰੀ ਕੋਲ ਟਾਈਮ ਨਹੀਂ ਆਪਣੀ ਨੌਕਰੀ ਕਰੇ ਕਿ ਬੱਚਿਆਂ ਨੂੰ ਕਹਾਣੀਆਂ ਸੁਣਾਵੇ, ਉਹਨੇ ਆਪ ਹੀ ਨਹੀਂ ਪੜ੍ਹਿਆ ਹੋਇਆ ਤੇ ਸੁਣਾਵੇ ਕੀ। ਬੱਚੇ ਨੂੰ ਮੋਬਾਈਲ ਹੱਥ ਦੇ ਵਿੱਚ ਫੜਾ ਕੇ ਉਹ ਆਪਣਾ ਟਾਈਮ ਪੂਰਾ ਕਰ ਲੈਂਦੀ ਆ। ਮੈਨੂੰ ਅੱਜ ਵੀ ਯਾਦ ਹੈ ਜਿਹੜਾ ਸਾਡਾ ਬਚਪਨ ਸੀ, ਸਾਡੇ ਮਾਪਿਓ ਸਾਨੂੰ ਸਿੱਖ ਇਤਿਹਾਸ ਦੀਆਂ ਸੰਬੰਧਿਤ ਕਹਾਣੀਆਂ ਸੁਣਾਉਂਦੇ ਸੀ।
ਤਰਕਾਲਾਂ ਵੇਲੇ ਪਰਿਵਾਰ ਇਕੱਠਾ ਬੈਠਦਾ ਸੀ,
ਇਕੱਠਾ ਬਹਿ ਕੇ ਰਾਤ ਦਾ ਭੋਜਨ ਅਸੀਂ ਇਕੱਠੇ ਛਕਦੇ ਸੀ, ਸਾਖੀਆਂ ਸੁਣਾਈਆਂ ਜਾਂਦੀਆਂ ਸੀ, ਆਪਸ ਦੇ ਵਿੱਚ ਡਿਸਕਸ ਕੀਤੀਆਂ ਜਾਂਦੀਆਂ ਸੀ।
ਜਨਮ ਸਾਖੀਆਂ ਪੜ੍ਹੀਆਂ ਜਾਂਦੀਆਂ ਸੀ ਘਰ ਦੇ ਵਿੱਚ।
ਤੁਸੀਂ ਮੈਨੂੰ ਹੁਣੇ ਕਿਹਾ ਵੀ ਮੈਂ ਸਿੱਖ ਚਿੰਤਕ ਵੀ ਹਾਂ। ਜੇ ਚਿੰਤਕ ਹਾਂ ਤੇ ਸਿਰਫ ਉਸ ਕਰਕੇ ਕਿ ਮੈਂ ਪੁਰਾਣੇ ਆਪਣੇ ਮਾਪਿਆਂ ਦੇ ਨਾਲ ਬੈਠ ਕੇ ਇਸ ਵਿਸ਼ੇ ਦੇ ਉੱਤੇ ਗੱਲਾਂ ਕੀਤੀਆਂ ਨੇ।
ਬਿਲਕੁਲ।
ਅੱਜ ਕੱਲ੍ਹ ਮਾਪਿਆਂ ਕੋਲ ਸਮਾਂ ਨਹੀਂ ਹੈ। ਮਾਪਿਆਂ ਕੋਲ ਸਮਾਂ ਨਾ ਹੋਣ ਦਾ ਤਾਂ ਮਾਫੀ ਚਾਹਾਂ, ਇਹ ਤਾਂ ਅਸੀਂ ਸਿਰਫ ਇੱਕ ਬਹਾਨਾ ਲੱਭ ਲਿਆ। ਉਸ ਬਹਾਨੇ ਤੋਂ ਬਚਦੇ ਹੋਏ ਸਾਨੂੰ ਅੱਜ ਅਸੀਂ ਅਗਰ ਆਪਣੇ, ਹਾਂ ਇੱਕ ਬਹੁਤ ਅੱਛਾ ਕਾਰਜ ਹੋਇਆ, ਮੈਂ ਆਪਣੀ ਗੱਲ ਨੂੰ ਆਪ ਕੱਟ ਕੇ ਗੱਲ ਕਰ ਰਿਹਾ, ਬਹੁਤ ਅੱਛਾ ਕਾਰਜ ਹੋਇਆ, ਐਨੀਮੇਟਿਡ ਫਿਲਮਸ ਆ ਰਹੀਆਂ ਨੇ।
ਥੋੜ੍ਹੇ ਚਿਰ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਉੱਤੇ ਆਈ, ਚਾਰ ਸਾਹਿਬਜ਼ਾਦਿਆਂ 'ਤੇ ਆਈ, ਹੋਰ ਇਸ ਤੋਂ ਇਲਾਵਾ ਵੀ YouTube 'ਤੇ ਯੂਜ਼ ਕੀਤੀ ਜਾ ਰਹੀ ਹੈ, ਬਹੁਤ ਅੱਛੀਆਂ ਚੀਜ਼ਾਂ ਆ ਰਹੀਆਂ ਨੇ।
ਸਮੇਂ ਦੀ ਟੈਕਨੋਲੋਜੀ ਯੂਜ਼ ਕੀਤੀ ਜਾ ਰਹੀ ਹੈ। ਬਿਲਕੁਲ। ਜੇ ਤਾਂ ਵੀ ਰਿਜ਼ਲਟ ਨਾ ਨਿਕਲੇ ਫਿਰ ਕੀ ਕਵਾਂਗੇ?
ਨਹੀਂ, ਰਿਜ਼ਲਟ ਇਸ ਕਰਕੇ ਮਿਲੇਗਾ ਜੇ ਅਸੀਂ ਉਹਨਾਂ ਦੇ ਉੱਤੇ ਅਮਲ ਕਰਾਂਗੇ। ਤੇ ਜੇ ਅਸੀਂ ਅਮਲ, ਮਾਪੇ ਆਪ ਹੀ ਨਹੀਂ ਅਮਲ ਕਰਨਗੇ ਤੇ ਬੱਚੇ ਕਿੱਥੋਂ ਕਰ ਲੈਣਗੇ?
ਅਮਲ ਕਰਾਂਗੇ। ਬਿਲਕੁਲ
ਜੇ ਪਿਓ ਦੀ ਦਾੜ੍ਹੀ ਕੱਟੀ ਹੋਏਗੀ ਤੇ ਬੱਚਾ ਕਿਵੇਂ ਕੇਸ ਰੱਖ ਲੇਗਾ? ਅੱਜ ਲੋੜ ਹੈ ਮਾਪਿਆਂ ਨੂੰ ਆਪ ਸਜਗ ਹੋਣ ਦੀ, ਮਾਪਿਆਂ ਨੂੰ ਆਪ ਪੱਕਾ ਹੋਣ ਦੀ, ਆਪਣੇ ਕੇਸ ਕਤਲ ਨਾ ਕਰਵਾਉਣ ਦੀ। ਜਦੋਂ ਦਾੜਾ ਪਿਓ ਰੱਖੇਗਾ ਤੇ ਬੱਚਾ ਆਟੋਮੈਟਿਕਲੀ ਆਏਗਾ ਨਾ ਉੱਧਰਲੇ ਪਾਸੇ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਾਡੇ ਅਤੀ ਸਤਿਕਾਰਯੋਗ ਪੰਥ ਦਾ ਦਰਦ ਰੱਖਣ ਵਾਲੇ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਭਾਜੀ, ਜਿਨ੍ਹਾਂ ਨੇ ਬਚਪਨ ਦੇ ਵਿੱਚ ਸੁਪਨਾ ਲਿਆ ਸੀ ਕਿ ਮੈਂ ਵੱਡੇ ਆਰਟਿਸਟ ਦੇ ਨਾਲ ਕੰਮ ਕਰਨਾ ਜਾਂ ਵੱਡੇ ਪਲੇਟਫਾਰਮ ਤੇ ਕੰਮ ਕਰਨਾ, ਤੇ ਉਹ ਕਰ ਰਹੇ ਨੇ। ਸਿੱਖੀ ਸਰੂਪ ਦੇ ਵਿੱਚ ਰਹਿ ਕੇ ਵੀ ਸਿੱਖ ਕਿਰਦਾਰ ਨੂੰ ਨਿਭਾਉਣਾ, ਸਿਧਾਂਤਾਂ 'ਚ ਪਰਪੱਕਤਾ ਕਾਇਮ ਕਰਕੇ ਆਪਣੇ ਜ਼ਿਹਨ 'ਚ ਸਿੱਖੀ ਪਾਲ ਕੇ ਉਸ ਕਿਰਦਾਰ ਨੂੰ ਨਿਭਾਉਣਾ, ਨਾ ਕਿਤੇ ਉਹ ਵੀ ਕੰਮ ਕੀਤਾ ਜਾ ਸਕਦਾ ਹੈ, ਪਰ ਸਾਡੀ ਭਾਵਨਾ ਸੱਚੀ ਸੁੱਚੀ, ਸਾਡੀ ਸੋਚ ਸੱਚੀ ਸੁੱਚੀ ਹੋਵੇ। ਸੱਚਮੁੱਚ ਅੰਮ੍ਰਿਤਪਾਲ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜਾ ਦਰਦ ਤੁਹਾਡੇ ਅੰਦਰ ਸੀ ਅੱਜ ਸਾਡੇ ਸਾਹਮਣੇ ਆ ਗਿਆ, ਸਾਡੀਆਂ ਸੰਗਤਾਂ ਸਾਹਮਣੇ ਆ ਗਿਆ। ਇੱਕ ਗੱਲ ਮੈਂ ਤੁਹਾਨੂੰ ਜਾਂਦੇ ਪੁੱਛਣਾ ਚਾਹਾਂਗਾ, ਆਉਣ ਵਾਲੇ ਨੌਜਵਾਨਾਂ ਵਾਸਤੇ ਜਿਹੜੇ ਫਰੇਮ ਚਾਹੁੰਦੇ ਨੇ, ਜਿਹੜੇ ਵੱਡਾ ਕਿਰਦਾਰ ਨਿਭਾਉਣਾ ਚਾਹੁੰਦੇ ਨੇ, ਪਰੰਤੂ ਸਿੱਖੀ ਸਰੂਪ ਸਾਹਮਣੇ ਰੱਖ ਕੇ ਕਹਿੰਦੇ ਨੇ ਇਹਨਾਂ ਨੂੰ ਤਲਾਂਜਲੀ ਦੇਣੀ ਪਵੇਗੀ, ਸਿੱਖੀ ਸਰੂਪ 'ਚ ਰਹਿ ਕੇ ਕਿਵੇਂ ਆਪਣੀ ਭੂਮਿਕਾ ਨਿਭਾ ਸਕਦੇ ਨੇ?
ਸਿੱਖੀ ਸਰੂਪ ਦੇ ਵਿੱਚ ਰਹਿ ਕੇ ਭੂਮਿਕਾ ਨਿਭਾਉਣੀ ਕੋਈ ਔਖੀ ਤਾਂ ਹੈ ਨਹੀਂ। ਜੇ ਮੇਰੇ ਵਰਗਾ ਅਗਰ ਇਹ ਕੰਮ ਕਰ ਸਕਦਾ, ਜਾਂ ਆਪ ਜੀ ਵੀ ਇਹ ਕੁਝ ਕਰਦੇ ਹੋ, ਤੁਹਾਡਾ ਦਾੜਾ ਪ੍ਰਕਾਸ਼ ਹੈ ਇਸ ਵੇਲੇ, ਮੇਰਾ ਦਾੜਾ ਬੰਨਿਆ ਹੋਇਆ, ਤੇ ਅਸੀਂ ਦੋਨਾਂ ਨੂੰ ਜੇ ਮੌਕਾ ਮਿਲਦਾ ਤੇ ਅਸੀਂ ਫਿਲਮਾਂ ਦੇ ਵਿੱਚ ਕੰਮ ਕਰਦੇ ਹਾਂ, ਤੇ ਕੋਈ ਵੀ ਕਰ ਸਕਦਾ। ਅੰਦਰਲੀ ਪ੍ਰਤਿਭਾ ਨੂੰ ਬਾਹਰ ਲੈ ਕੇ ਆਉਣ ਦੀ ਲੋੜ ਹੈ। ਸਿਰਫ ਸਿੱਖੀ ਸਰੂਪ ਦੇ ਨਾਲ ਛੇੜਛਾੜ ਜਿਹੜੀ ਹੈ, ਉਸ ਤੋਂ ਬਿਨਾਂ ਵੀ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਅਸੀਂ ਛੇੜਛਾੜ ਤੋਂ ਬਚੀਏ, ਮਿਹਨਤ ਕਰੀਏ ਤੇ ਅੱਗੇ ਆਈਏ। ਸਿਲਵਰ ਸਕਰੀਨ ਜਿਹੜੀ ਹੈ ਡੈਫੀਨੇਟਲੀ ਸਾਨੂੰ welcome ਕਰੇਗੀ।
ਬਿਲਕੁਲ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸਨ ਸਾਡੇ ਅਤੀ ਸਤਿਕਾਰਯੋਗ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਭਾਜੀ ਜੀ, ਜਿਨ੍ਹਾਂ ਨੇ ਅੱਜ ਆਪਣੇ ਦਿਲ ਦੇ ਵਲਵਲੇ ਸਾਂਝੇ ਕੀਤੇ। ਮੈਂ ਖਾਸ ਕਰਕੇ ਉਹਨਾਂ ਨੌਜਵਾਨਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹਾਂਗਾ, ਆਓ ਸਿੱਖੀ ਸਰੂਪ ਦੇ ਵਿੱਚ ਸਿੱਖ ਸਿਧਾਂਤਾਂ ਨੂੰ ਅਪਣਾਈਏ ਅਤੇ ਗੁਰੂ ਪਾਤਸ਼ਾਹ ਅੱਗੇ ਅਰਦਾਸ ਕਰੀਏ ਕਿ ਸਾਨੂੰ ਉਹ ਕਿਰਦਾਰ ਬਖਸ਼ਣ, ਸਾਨੂੰ ਉਹ ਸਰੂਪ ਬਖਸ਼ਣ ਜਿਸ ਸਰੂਪ ਦੇ ਵਿੱਚ ਅਸੀਂ ਗੁਰੂ ਪਾਤਸ਼ਾਹ ਦੇ ਘਰ ਦੇ ਪ੍ਰਚਾਰਕ ਬਣ ਸਕੀਏ, ਗੁਰੂ ਪਾਤਸ਼ਾਹ ਦੀ ਗੱਲ ਨੂੰ ਵੱਡੀਆਂ ਵੱਡੀਆਂ ਸਟੇਜਾਂ ਦੇ ਉੱਪਰ ਮਾਣ ਨਾਲ ਕਹਿ ਸਕੀਏ ਤੇ ਸਾਨੂੰ ਵੀ ਮਾਣ ਹੋਵੇ, ਗੁਰੂ ਪਾਤਸ਼ਾਹ ਨੂੰ ਸਾਡੇ ਤੇ ਮਾਣ ਹੋਵੇ। ਅੰਮ੍ਰਿਤਪਾਲ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਬੜੀ ਥੋੜ੍ਹੇ ਸਮੇਂ ਦੇ ਵਿੱਚ ਬੜੀ ਵੱਡੀ ਸੇਧ, ਆਪਣੇ ਦਿਲ ਦੇ ਵਲਵਲੇ, ਜ਼ਿੰਦਗੀ ਦਾ ਵੱਡਾ ਐਕਸਪੀਰੀਅੰਸ ਸਾਡੇ ਨਾਲ ਸਾਂਝਾ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਾਲਕ ਅੱਗੇ ਅਰਦਾਸ, ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤੀ ਬਖਸ਼ੇ ਮਾਲਕ, ਤੇ ਇਸੇ ਤਰ੍ਹਾਂ ਆਪਣੇ ਸਰੂਪ ਦੇ ਰਾਹੀਂ ਗੁਰੂ ਨਾਨਕ ਪਾਤਸ਼ਾਹ ਸਿਧਾਂਤਾਂ ਦੀ ਗੱਲ ਤੁਸੀਂ ਘਰ ਘਰ ਕਰਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।